ਦੱਸੇਗੀ ਤਾਂ ਹੀ ਪਤਾ ਲੱਗੂ ਮੈਨੂੰ, ਐ ਤਾਂ ਦੱਸ।
ਵੇ ਇੱਕ ਪੱਥਰ ਹੋਰ ਹੋ ਗਿਆ, ਹੋਰ ਕੀ ਹੋਣਾ ਤੀ?
ਫੁੱਟੇ ਮੂੰਹ ਤੇਰੇ, ਹੈਂ? ਲੱਗ ਰਹੀ ਆ ਕੀ ਗੱਲਾਂ ਕਰਨ ਨਾ, ਪਹਿਲੇ ਪੱਥਰ ਨੇ ਤੇਰੇ ਕੀ ਕਰਤਾ, ਮੈਨੂੰ ਐ ਦੱਸ ਪਹਿਲਾਂ। ਲੱਗ ਰਹੀ ਆ ਪੱਥਰ ਹੋਰ ਹੋ ਗਿਆ, ਹੋਰ ਹੋ ਗਿਆ।
ਓ ਵੇ।
ਮੰਮੀ, ਮੰਮੀ।
ਹਾਏ ਹਾਏ ਹਾਏ, ਕਿੱਡਾ ਭੈੜਾ ਸੁਪਨਾ ਆਇਆ। ਹੋ ਹਾਏ ਹਾਏ, ਹਾਂ, ਹਾਏ ਹਾਏ, ਕੀ ਗੱਲ? ਹਾਏ, ਰਾਮ ਰਾਮ ਰਾਮ, ਇੰਨਾ ਭੈੜਾ ਸੁਪਨਾ। ਮੇਰੇ ਤਾਂ ਨਾ ਇਹ ਕਾਲਕ ਦਾਸਣੀਆਂ ਨਾ, ਇਹ ਸੁਪਨੇ 'ਚ ਵੀ ਚੜੇਲਾਂ ਮੇਰੇ ਮਗਰੇ ਪਈਆਂ ਰਹੀਆਂ। ਹਾਏ ਹਾਏ, ਹੋ ਹੋ, ਕਿੱਡਾ ਭੈੜਾ ਸੁਪਨਾ ਆਇਆ ਮੈਨੂੰ ਤਾਂ।
ਮੰਮੀ, ਆ ਲਓ ਚਾਹ।
ਲੈ ਚਾਹ ਤਾਂ ਕੋਈ ਨਹੀਂ ਪੀਣੀ ਭਾਈ।
ਕੀ ਹੋ ਰਿਹਾ ਐ, ਗਰਮੀ ਗਰਮੀ ਜੇ ਹੋ ਗਏ?
ਹਾਏ, ਕੀ ਹੋਣਾ ਤੇ ਭਾਈ, ਮੈਨੂੰ ਤਾਂ ਬਹੁਤ ਮਾੜਾ ਸੁਪਨਾ ਆਇਆ।
ਆ ਚਾਹ ਫੜ ਲਓ। ਇਹੋ ਜਿਹਾ ਕੀ ਦੇਖ ਲਿਆ ਸੁਪਨੇ 'ਚ?
ਬਹੁਤ ਮਾੜਾ ਦੇਖਿਆ ਭਾਈ। ਹਾਏ ਹਾਏ, ਮੇਰੇ ਤਾਂ ਜਵਾਕ ਦੇ ਮਗਰੇ ਪੈ ਗਈਆਂ, ਦੋ ਪੱਥਰ ਹੋ ਗਏ। ਕਿਵੇਂ ਵਿਆਹ ਹੋਊਗਾ ਉਹਨੂੰ? ਧੀ ਤਾਂ ਇੱਕ ਨਹੀਂ ਮਾਨ ਹੈਗੀ ਵਿਆਹੁਣੀ, ਤਾਂ ਦੋ ਹੋ ਗਈਆਂ। ਮੈਂ ਐਂ ਕਰਦੀ ਹਾਂ, ਇੱਕ ਦਾ ਤਾਂ ਕੰਮ ਮੈਂ ਨਿਬੇੜੇ ਦਿੰਦੀ ਹਾਂ, ਮਾਰ ਹੀ ਨਾ ਦੇ ਮੈਨੂੰ। ਕੋਈ ਨਹੀਂ ਹੈਗਾ ਸਾਹਮਣੇ, ਦੇਖਾਂ ਭਲਾ। ਨਾ, ਕੋਈ ਨਹੀਂ। ਮੈਂ ਚੱਪਲਾਂ ਵੀ ਨਹੀਂ ਪਾਉਂਦੀ ਹੈਗੀ, ਖੜਕਾ ਹੋਊਗਾ ਪੈਰਾਂ ਦਾ। ਐਂ ਵਗ ਜਾਂਦੀ ਹਾਂ, ਮਾਰੇ ਦਿੰਦੀ ਹਾਂ। ਲੈ ਉਹ ਪਈ ਆ ਸੁੱਤੀ ਇਕੱਲੀ ਵਾ, ਅੰਦਰ ਕੋਈ ਨਹੀਂ ਹੈਗਾ। ਅੱਜ ਨਹੀਂ ਛੱਡਦੀ ਹੈਗੀ ਅੱਜ। ਅੱਜ ਤਾਂ ਇਹਦੀ ਕਹਾਣੀ ਮੈਂ ਖਤਮ ਹੀ ਕਰੂੰਗੀ। ਕਿੱਥੇ ਬਾਤ ਪਈਆਂ ਨੇ, ਕਿੱਥੇ ਸਾਰੇ ਘਰ 'ਚ ਹਨੇਰਾ ਕਰਿਆ ਇਹਨਾਂ ਨੇ। ਅੱਜ ਤਾਂ ਇਹਨਾਂ ਦਾ ਛੁਟਕਾਰਾ ਕਰਕੇ ਛੱਡੂੰਗੀ ਇਹਦਾ ਮੈਂ, ਹੁਣ ਨਹੀਂ ਛੱਡਦੀ। ਸੁੱਤੀ ਪਈ ਆ ਲੈ, ਇਹਦਾ ਤਾਂ ਕੰਮ ਮੈਂ ਨਿਬੇੜ ਦਿੰਦੀ ਹਾਂ। ਇਹ ਚੱਕਾ ਖੜ ਜਾ, ਉੱਤੇ ਸਿਰਹਾਣਾ ਧਰ ਲਾ ਮਾੜਾ ਜਿਹਾ। ਕੋਈ ਦੇਖਦਾ ਤਾਂ ਨਹੀਂ, ਦੇਖੀ ਜਾਊਗੀ। ਕੋਈ ਦੇਖਦਾ ਹੈਗਾ ਨਾ, ਕੋਈ ਨਹੀਂ ਦੇਖਦਾ। ਇਹਦਾ ਤਾਂ ਕੰਮ ਨਿਬੇੜੇ ਦਿੰਦੀ ਹਾਂ ਹੁਣ। ਖੜ ਜਾ, ਇਹ ਤਾਂ ਹੁਣ ਛੋਟੀ ਜਿਹੀ ਤਾਂ ਹੈਗੀ, ਕਿਹੜਾ ਜ਼ਿਆਦੇ ਉਹ ਆ, ਮਾੜੀ ਜਿਹੀ ਦੀ ਮਾਰ ਹੈ ਤਾਂ। ਚੱਲ ਇਹ ਖੜ ਜਾ, ਸਿਰਹਾਣਾ ਧਰਦਾ ਉੱਤੇ। ਚੱਲ ਇਹ ਚੱਕਰ ਨਿਬੇੜਤਾ ਕੰਮ ਇਹਦਾ ਤਾਂ ਮੈਂ। ਚੱਲ ਨਿਬੜਿਆ ਕੰਮ ਇੱਕ ਦਾ ਤਾਂ। ਸਾਰੀ ਜ਼ਿੰਦਗੀ ਮੇਰੇ ਜਵਾਕ ਨੂੰ ਨਾ ਇਹ ਜਮੀ ਉਹ ਕਰ ਦਿੰਦੀਆਂ।
ਮੰਮੀ, ਮੰਮੀ।
ਹਾਂ।
ਕਿੱਥੇ ਖੋ ਗਏ?
ਤੂੰ ਇੱਥੇ ਖੜੀ ਆ ਹਜੇ?
ਹਾਂ, ਤੁਸੀਂ ਸੁਪਨਾ ਦੱਸ ਦੇ, ਕੀ ਸੁਪਨਾ ਆਇਆ ਤੁਹਾਨੂੰ?
ਨਹੀਂ ਚੱਲ, ਕੁਛ ਨਹੀਂ ਆਇਆ ਹੈਗਾ, ਤੈਨੂੰ ਵੀ ਦੱਸਾਂ ਮੈਂ, ਕੰਮ ਕਰ ਲੈ ਜਾ ਕੇ ਆਪਣਾ।
ਲੈ, ਨਾਲ ਤਾਂ ਹੁਣ ਗਰਮੀ ਗਰਮੀ ਹੋ ਰਹੇ ਤੇ ਠੀਕ ਵੀ ਹੋ?
ਹਾਂ ਠੀਕ ਆ, ਵਗ ਜਾ, ਕੰਮ ਕਰ ਲੈ।
ਚਲ ਨਾ ਦੱਸੋ, ਮਰਜ਼ੀ ਹੈ ਤੁਹਾਡੀ।
ਦੱਸ ਦੇ ਸੁਪਨਾ ਇਹਨੂੰ। ਤੂੰ ਇੱਥੇ ਦੱਸਣੇ ਖੜੀ ਕਰਦੀ ਆ, ਤੂੰ ਕੰਮ ਕਰ ਲੈ ਜਾ ਕੇ ਆਪਦਾ। ਨਾ ਨਾ ਨਾ, ਇਹ ਸੁਪਨਾ ਸੱਚ ਨਾ ਹੋਵੇ ਜਮੀ। ਨਾ ਨਾ, ਇਹ ਸੁਪਨਾ ਸੱਚ ਹੋ ਨਹੀਂ ਸਕਦਾ। ਨਾ, ਇਹ ਸੁਪਨਾ ਮੈਂ ਸੱਚ ਹੋਣ ਹੀ ਨਹੀਂ ਦਿੰਦੀ। ਮੈਨੂੰ ਪੂਰਾ ਭਰੋਸਾ ਬਾਬੇ ਤੇ, ਕਰਨੀ ਆਏ ਤੇ ਉਹ ਤੇ ਪੱਕੇ ਡੇਰੇ ਵਾਲਾ ਬਾਬਾ ਪੂਰਾ ਕਰਨੀ ਆਏ ਸੰਤ ਨੇ ਉਹ ਤਾਂ। ਉਹ ਤਾਂ ਮੈਂ ਪੁੜੀ ਦਿੱਤੀ ਹੋਈ ਹੈ, ਮੈਨੂੰ ਪੂਰਾ ਭਰੋਸਾ ਆ। ਨਾ ਨਾ, ਇਹ ਸੁਪਨਾ ਸੱਚ ਨਹੀਂ ਹੋ ਸਕਦਾ ਹੈਗਾ। ਇੱਕ ਤਾਂ ਆ ਗਈ, ਦੂਜੀ ਆ ਨਹੀਂ ਸਕਦੀ। ਨਾ ਨਾ, ਮੈਨੂੰ ਪੱਕੇ ਡੇਰੇ ਵਾਲੇ ਬਾਬੇ ਤੇ ਪੂਰਾ ਭਰੋਸਾ ਆ।
ਵਾਹਿਗੁਰੂ ਵਾਹਿਗੁਰੂ। ਦੰਦੀ ਅਨਸਰ ਦੇ ਨੂੰ ਬਸ ਮਸ਼ੀਨ ਨੂੰ ਐ ਨਹੀਂ ਵੀ ਇੱਕ ਪਾਸੇ ਲਾ ਦਾਂ ਮੈਂ ਇਹਦੇ ਨਾ ਤਾਂ ਇਹਦਾ ਚੱਕ ਕੇ ਤਾਂ ਵਿੱਚ ਆਹ ਪਾਵੇ ਹੈ ਆ ਪਾਇਆ ਪਿਆ ਨਾ ਇਹਨੂੰ ਛਾਂ ਚ ਕਰੇ।
ਕੀ ਕਰਦੇ ਮੰਮੀ ਐ? ਮੰਮੀ।
ਵੇ ਮੈਂ ਤਾਂ ਕੁਛ ਨਹੀਂ ਕਰਦੀ ਪੁੱਤ, ਮਸ਼ੀਨ ਇੱਥੇ ਪਈ ਸੀ, ਮੈਂ ਕਿਹਾ ਅੰਦਰ ਲਾ ਦਾਂ ਮਾੜੀ ਜਿਹੀ ਛਾਂ ਚ, ਧੁੱਪ ਆਊਗੀ ਉਰੇ।
ਅਸੀਂ ਮੜਿਆ ਦਵਾਈ ਦੇ ਕਰਨ ਨਿਗਾਹ ਰੱਖੀ ਮੜਿਆ ਤੂੰ।
ਦਵਾਈ ਤਾਂ ਲਿਆਓ, ਨਿਗਾਹ ਤਾਂ ਮੈਂ ਰੱਖੂੰਗੀ ਪੁੱਤ।
ਹਾਂ।
ਤੁਸੀਂ ਐਂ ਕਰਿਓ, ਉੱਥੇ ਉਹ ਪਿੱਪਲ ਵਾਲੇ ਬਾਬੇ ਲਵੇ ਨਾ ਜਾਂਦੇ ਜਾਂਦੇ ਮੱਥਾ ਟਿਕਾ ਕੇ ਲੈ ਜੀ ਇਹਦਾ।
ਕਾਹਦੇ ਵਾਸਤੇ?
ਬੇ ਕਾਹਦੇ ਵਾਸਤੇ ਕੀ, ਤੂੰ ਮੰਨ ਲਿਆ ਕਰ।
ਉਹ ਮੈਂ ਕੀ ਮੰਨਾਂ ਬੇਬੇ, ਬਾਬੇ ਕੋਲ ਹੈ ਕਿਵੇਂ, ਮੈਂ ਦੱਸ ਤੂੰ।
ਬੇ ਬਾਬੇ ਲਈ ਬਹੁਤ ਕੁਛ ਆ, ਉਹ ਇੰਨਾ ਕਰਨੀ ਆ ਸੰਤ ਆ ਉਹ ਸਾਰੇ ਜਿਹੜੇ ਜਾਂਦੇ ਨੇ ਨਾ ਬਾਰੇ ਨਿਆਰੇ ਹੋਏ ਪਏ ਨੇ। ਇੱਕ ਤਾਂ ਮੇਰੇ ਮੂੰਹ 'ਚ ਫਿਰ ਕਹੇਗਾ ਮੰਮੀ ਬੋਲਦੀ ਆ, ਇੱਕ ਤਾਂ ਆਈ ਹੋਈ ਹੈਗਾ ਪੱਥਰ ਹੋਰ ਗਾਹਾਂ ਵਾਸਤੇ ਦੇਣੀ ਗਾ ਮਾਰ ਲਾ।
ਮੈਂ ਤੈਨੂੰ ਮੰਮੀ ਗੱਲ ਦੱਸ, ਠੀਕ ਆ?
ਹਾਂ,
ਮੈਨੂੰ ਆਹ ਤੂੰ ਬੰਦਿਆਂ ਦੇ ਪੱਥਰ ਜਾਣਾ ਕਿਹਾ ਕਰਨਾ ਹੈ, ਠੀਕ ਆ?
ਤੈਨੂੰ ਮੈਂ ਇੱਕ ਵਾਰੀ ਕਹਿ ਤਾ ਵੀ ਚਾਹੇ ਤਾਂ ਜਾਂਦਾ ਹੈ ਮੱਥਾ ਟਿਕਾ ਕੇ ਲੈ ਜਾਓ ਬਾਬੇ ਤੇ ਪਿੱਪਲ ਵਾਲੇ ਤੇ, ਚਾਹੇ ਆਉਂਦੇ ਹੋਏ ਕਰਨੀ ਆਏ ਸੰਤ ਨੇ ਉਹ, ਮੰਨ ਲਿਆ ਕਰ ਗੱਲ।
ਮੈਂ ਵੀ ਤੈਨੂੰ ਇੱਕ ਵਾਰੀ ਕਹਤਾ ਫਿਰ, ਨਾ ਮੈਂ ਜਾਂਦਾ ਜਾਵਾਂ ਜਾਂਦਾ ਹੋਇਆ, ਨਾ ਜਾਵਾਂ ਆਉਂਦਾ ਹੋਇਆ ਬਾਬੇ ਕੋਲੇ।
ਹਾਂ ਵੇ ਤੂੰ ਮੰਨ ਲੈ ਮੇਰੀ ਗੱਲ, ਮੰਨ ਲੈ।
ਕੀ ਮੰਨਾਂ ਦੱਸ, ਬਾਬੇ ਕੋਲ ਹੈਗਾ ਕੁਛ? ਤੂੰ ਐਂ ਕਰ, ਪਹਿਲਾਂ ਮੇਰੀ ਗੱਲ ਸੁਣ ਲਾ, ਤੂੰ ਮੇਰੀ ਗੱਲ ਸੁਣ ਦੀਪਾ, ਤੂੰ ਬਾਬੇ ਕੋਲ ਲੈ ਜਾ ਮੈਨੂੰ, ਮੈਂ ਬਾਬੇ ਦੇ ਮੂਹਰੇ ਖੜ ਜੂ ਜਾ ਕੇ, ਠੀਕ ਹੈ?
ਵੇ
ਬਾਬਾ ਮੈਨੂੰ ਐਂ ਕਹਿੰਦਾ ਤੇਰੀ ਜੇਬ 'ਚ ਕਿੰਨੇ ਪੈਸੇ ਨੇ, ਮੈਂ ਮੰਨ ਜੂ ਬਾਬੇ ਨੂੰ ਲੈ।
ਵੇ ਮੈਨੂੰ ਪੈਸਿਆਂ ਦਾ ਤਾਂ ਪਤਾ ਨਹੀਂ, ਮੈਨੂੰ ਜਿੰਨੀਆਂ ਨੇ ਦੱਸਿਆ ਨਾ ਸਭ ਦੇ ਮੁੰਡੇ ਹੋਏ ਨੇ, ਸਭ ਦੇ ਘਰੇ ਚਾਨਣ ਹੋਏ ਹੋਏ ਨੇ। ਦੇਖੋ ਉਹਦੇ ਮੈਨੂੰ ਉਹ ਰਿੰਪੀ ਦੱਸ ਕੇ ਗਈ ਆ, ਕਹਿੰਦੀ ਮੈਂ ਤਾਈ, ਕਹਿੰਦੀ ਮੇਰੀ ਭਰਜਾਈ ਨੂੰ ਵੀ ਕਹਿੰਦੀ ਉਹਦੇ ਦਵਾਈ ਤੀ ਪੁੜੀ ਦਿੱਤੀ ਤੇ ਉਹਨੇ ਬਾਬੇ ਨੇ, ਹੈਂ ਮੇਰੀ ਭੈਣ ਨੂੰ ਵੀ ਦਿੱਤੀ।
ਪਰ ਮੁੰਡੇ ਕੀ ਕਰਨਗੇ? ਉਹ ਕਹਿੰਦੇ ਦੱਸਦੇ ਮੁੰਡੇ ਕਰਨਗੇ ਕੋਈ ਕੁਛ? ਦੇਖ ਲਾ, ਮੇਰਾ ਤਾਂ ਹੀ ਨਹੀਂ ਘਰੇ ਖੜਨ ਜੀ ਕਰਦਾ ਸੰਦੀਪ।
ਕਹਿੰਦੀ ਮੈਂ ਹੋਰ ਵੀ ਰਿਸ਼ਤਾ ਆਪਣੇ ਵੀ ਕਿੰਨੀਆਂ ਘਰਾਂ ਦੇ ਆ, ਬਾਹਰਲੇ ਘਰਾਂ ਦੇ, ਟੋਬੇ ਵਾਲਿਆਂ ਦੇ, ਉਹ ਕਿਲੇ ਵਾਲਿਆਂ ਦੀ ਬਹੂ ਲਵੇ ਕਿੰਨੇ ਸਾਲਾਂ ਬਾਅਦ ਮੁੰਡਾ ਉੱਥੇ ਹੀ ਹੋਇਆ ਉਹਦੇ।
ਤੂੰ ਤਾਂ ਦੇਖ ਲਿਆ ਤੈਂ, ਉਹ ਨੀ ਦੇਖੀ ਤੇ ਆਪਣਾ ਦਰਵਾਜ਼ਿਆਂ ਦੀ ਕੁੜੀ, ਉਹਨਾਂ ਕੋਲੇ ਕੁੜੀ ਹੋਈ ਤੀ, ਉਹ ਅਗਲਾ ਪਟਵਾਰੀ ਲੱਗ ਰਹੀ ਕੁੜੀ, ਉਹ ਮੁੰਡਾ ਨਸ਼ੇ ਕਰਦਾ ਉਹਨਾਂ ਦਾ।
ਵੇ ਕੋਈ ਨਾ ਪਟਵਾਰੀ ਲੱਗ ਰਹੀ ਕੋਈ ਨਾ, ਤੂੰ ਮੇਰੀ ਗੱਲ ਮੰਨ, ਉੱਥੇ ਜਾ ਕੇ ਮੱਥਾ ਟੇਕ ਜਾਈ ਜਾਂਦਾ, ਜਾ ਕੇ ਵਗ ਜਾ,
ਦੇਖ ਲਾ, ਮੈਂ ਨਹੀਂ ਆਂਦਾ ਹੈਗਾ, ਠੀਕ ਹੈ? ਤੈਨੂੰ ਕਿਹੜਾ ਕਹਤਾ ਮੰਮੀ, ਦੇਖ ਸਿੱਧੀ ਗੱਲ ਆਪਣੇ ਕੋਲ ਤਾਂ ਦੇਖ।
ਜਾ ਵਗ ਜਾ, ਮੱਥਾ ਟੇਕਾ ਕੇ ਲਈ ਜਾਂਦਾ, ਜੇ ਐਂ ਘਰੇ ਵੜਿਆ ਆ ਕੇ ਫੇਰ ਦੇਖ ਲਈ।
ਨਹੀਂ ਕਰੂੰਗਾ ਮੈਂ ਮੇਰੀ ਭੂਆ ਨੂੰ ਫੋਨ ਅੱਜ, ਫਿਰ ਉਹ ਗੱਲ ਕਰੂਗਾ ਕਿ ਨਾ ਭਾਈ ਦੇਖ ਲੈ, ਫਿਰ ਇਹ ਨਹੀਂ ਮੰਨਦੀ ਕਿ ਮੈਂ ਤਾਂ ਸਿੱਧੀ ਗੱਲ ਕਹਿਣਾ ਦੇਖਾਂ।
ਬਾਈ ਮੈਂ ਤੈਨੂੰ ਕਹਿੰਦੀ ਆ, ਇਹ ਨਹੀਂ ਮੰਨਦਾ, ਜਾਂਦੇ ਜਾਂਦੇ ਸੀ ਮੱਥਾ ਟੇਕ ਜੋ ਪਿੱਪਲ ਵਾਲੇ ਬਾਬੇ ਤੇ।
ਚੱਲ ਕੋਈ ਨਾ ਮੰਮੀ, ਲੜੋ ਨਾ, ਟਿਕ ਜਾਂਗੇ।
ਲੜਨ ਪਿੱਛੇ ਨਹੀਂ ਹੈਗਾ ਸੰਦੀਪ, ਮੈਂ ਮੰਮੀ ਨੂੰ ਬਹੁਤ ਵਾਰੀ ਕਿਹਾ ਪਹਿਲਾਂ ਗੱਲ ਇਹ ਵੀ ਭਾਈ ਨਾ ਤੂੰ ਵਹਿਮਾਂ ਚ ਪੈ, ਫੇਰ ਨਹੀਂ ਮੰਨਦੀ ਗੱਲ। ਗੱਲ ਗੱਲ ਦੇ ਪੱਥਰ ਪੱਥਰ ਪੱਥਰ, ਦੱਸ ਲੈ ਵੀ ਤੇਰਾ ਮਾੜਾ ਕੀ ਕਰਦਾ ਪੱਥਰ ਬਣਾ ਦੱਸ ਦੇ
ਵੇ ਮੈਨੂੰ ਐਡਾ ਭੈੜਾ ਸੁਪਨਾ ਆਇਆ ਅੱਜ।
ਮੈਨੂੰ। ਐ ਤੂੰ ਨਹੀਂ ਕਿਸੇ ਦੀ ਕੁੜੀ ਹੈਗੀ ਪਹਿਲਾਂ ਮੰਮੀ ਆਪ, ਤੂੰ ਵੀ ਤਾਂ ਕਿਸੇ ਦੀ ਕੁੜੀ ਆ, ਤੂੰ ਪੱਥਰ ਆ ਫਿਰ ਐਂ ਦੱਸ।
ਵੇ ਵੇ ਮੈਂ ਵੀ ਪੱਥਰੇ ਹੋਊਂਗੀ ਉਦੋਂ, ਮੈਂ ਵੀ ਹੈ ਕਿ ਚੱਲ ਇੱਕ ਤਾਂ ਹੋ ਗਈ, ਗਾਹਾਂ ਤਾਂ ਹੋ ਜੇ ਜਵਾਕ ਹੁਣ ਐ ਕਹਿੰਦੀ ਆ।
ਬਸ ਕਰ, ਮੈਨੂੰ ਤਾਂ ਲੋੜ ਨਹੀਂ ਜਵਾਕ ਦੀ ਉਹ, ਠੀਕ ਆ? ਹਾਂ ਆ ਚੱਲੀ ਆ ਜਾ।
ਚੱਲ ਕੋਈ ਨਾ, ਚੰਗਾ ਮੰਮੀ।
ਚੰਗਾ
ਸਿਰੇ ਦੀ ਗੱਲ ਕਰਕੇ ਹਟਣਗੇ, ਦੇਖੀ ਉਹ ਨਹੀਂ ਹਟਦੇ ਹੈਗੇ ਇਹ।
ਜਾਏ ਉਹ ਦੇਖ ਕੇ ਮੱਥਾ ਉੱਥੇ ਜਾਂਦੇ ਜਾਂਦੇ।
ਹਾਂ।
ਜਮੀ ਨਹੀਂ ਮੰਨਦਾ ਹੈਗਾ ਕਿਸੇ ਦੀ ਗੱਲ, ਉਹ ਗੱਲ ਤੇ ਤਾਂ ਆਉਂਦਾ ਹੀ ਨਹੀਂ ਹੈਗਾ, ਗੱਲ ਮੈਂ ਕਹਿੰਦੀ ਆ। ਐਡਾ ਜਵਾਕ ਢੀਠ ਹੋਇਆ ਪਿਆ ਇਹ ਬੰਦਾ ਤੋਂ ਵੀ ਤੂੰ ਐਂ ਤਾਂ ਦੇਖ ਲੈ ਵੀ ਇੰਨੇ ਨੇ ਮੱਥੇ ਟੇਕਣ ਦਾ ਦੱਸ ਕੀ ਹੁੰਦਾ ਉੱਥੇ, ਇੰਨਾ ਵਾਰੇ ਨਿਆਰੇ ਹੁੰਦੇ ਜਿਹੜੇ ਜਾਂਦੇ ਨੇ ਮਰਿਆ ਰੱਜ ਰੱਜ ਖਾਂਦੇ ਨੇ ਉਹ। ਹੈਂ ਜਮੀ ਸੁਣਦਾ ਮੇਰੀ ਗੱਲ ਵੀ ਮੈਂ ਕੀ ਕਹਿਣੀ ਆ ਕੀ ਨਾ, ਕੋਈ ਤਾਂ ਗੱਲ ਜਵਾਕ ਸੁਣ ਲੈ ਮਾੜੀ ਮੋਟੀ।
ਇੱਕ ਗੱਲ ਤੇ ਵੀ ਨਹੀਂ ਆਉਂਦਾ ਹੈਗਾ, ਇੱਕ ਗੱਲ ਤੇ। ਅਜੇ ਵੀ ਸੁੱਕੇ ਪਏ ਨੇ ਪੇਡੇ, ਆਹ ਬੂਟੇ ਜੇ ਪਾਣੀ ਪਾਤਾ ਇਹਨਾਂ 'ਚ, ਇਹਨਾਂ 'ਚ ਵੀ ਪਾ ਲੈ। ਖੱਬਲ ਜਿਹਾ ਵੀ ਸੁੱਕ ਗਿਆ, ਕੀ ਹੋ ਗਿਆ ਇਹਨੂੰ? ਮੈਂ ਤਾਂ ਐਂ ਕਹਿੰਦੀ ਆ, ਲੈ ਦਿਨ ਜਿਵੇਂ ਢਾੜਨ ਵਾਲਾ ਹੋ ਗਿਆ, ਜਿਵੇਂ ਪਿਛਲਾ ਪਹਿਰ ਹੋ ਗਿਆ। ਫੋਨ ਫੋਨ ਹੀ ਨਹੀਂ ਕੋਈ ਆਇਆ ਹੈਗਾ। ਮੈਂ ਤਾਂ ਕਦੋਂ ਫੋਨ ਆਵੇ, ਫੋਨ ਨੂੰ ਡਿੱਕਣ ਲੱਗ ਰਹੀ ਹਾਂ। ਮੈਂ ਤਾਂ ਜੇ ਮੇਰੇ ਪੋਤਾ ਹੋ ਗਿਆ ਨਾ, ਹੋਊਗਾ ਤਾਂ ਪੋਤਾ, ਮੈਨੂੰ ਯਕੀਨ ਆ ਬਾਬੇ 'ਤੇ ਪੂਰਾ ਭਰੋਸਾ, ਮੈਨੂੰ ਪੂਰਾ ਬਾਬੇ 'ਤੇ, ਉਹ ਵਾਹਿਗੁਰੂ 'ਤੇ ਵੀ ਭਰੋਸਾ ਆ, ਬਾਬੇ 'ਤੇ ਵੀ, ਉਹ ਵੀ ਕਰਨੇ ਆਏ ਸੰਤ ਨੇ, ਉਹਨਾਂ ਸੰਤਾਂ 'ਤੇ ਪੂਰਾ ਭਰੋਸਾ ਆ। ਮੈਂ ਤਾਂ ਨਾ ਵਧਾਈਆਂ ਦੇ ਦੇ ਰੱਜ ਲੂੰਗੀ ਕਿਤੇ, ਮੈਂ ਤਾਂ ਊਂ ਨਾ ਪੁੱਤੇ ਦਾ ਖੁਸ਼ੀ 'ਚ ਅਟੈਕ ਨਾ ਆ ਜੇ ਕਿਤੇ। ਲੈ ਆ ਆ ਗਿਆ ਫੋਨ, ਚੱਕਾ ਫੋਨ ਲੈ। ਅੱਛਾ ਹਾਂ, ਵੇਖੀ ਆ। ਹੈਲੋ, ਹੈਂ ਬੂਬੇ, ਆ ਕੀ ਰਸਤਾ ਤੈਂ? ਹਾਂ ਸੱਚੀ ਕਹਿਣੇ ਕੋਈ ਕਹਿਣਾ? ਬੂਬੇ ਮੈਂ ਤਾਂ ਲੁੱਟੀ ਗਈ ਵੇ, ਹਾਏ ਹਾਏ ਮੈਂ ਤਾਂ ਪੱਟੀ ਗਈ ਬੂਬੇ, ਮੈਂ ਤਾਂ ਪੱਟੀ ਗਈ ਵੇ, ਮੈਂ ਤਾਂ ਜਮੀ ਮਰ ਗਈ, ਜਮੀ ਲੁੱਟ ਲਈ, ਹਾਏ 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 ਬੂਬੇ ਮੇਰਾ ਤਾਂ ਸੁਪਨਾ ਸੱਚ ਹੋ ਗਿਆ। ਬੂ ਹੁਣ ਮੈਂ ਕੀ ਕਰੂੰਗੀ? ਹਾਏ ਹਾਏ ਬੂਬੇ ਮੈਂ ਤਾਂ ਜਮੀ ਲੁੱਟੀ ਗਈ ਵੇ, ਵੇ ਪੱਟਤੀ ਵੇ ਲੋਕੋ, ਜਮੀ ਮੈਂ ਤਾਂ ਲੁੱਟਤੀ, ਹਾਏ ਹਾਏ। ਇੰਨਾ ਯਕੀਨ ਤੀ ਮੈਨੂੰ ਤਾਂ, ਭਰੋਸਾ ਪੂਰਾ ਰੱਖਿਆ ਤੀ ਮੈਂ ਤਾਂ, ਹਾਏ ਹਾਏ ਮੈਂ ਕੀ ਕਰੂੰਗੀ ਹੁਣ? ਉਹ ਦੋ ਪੱਥਰ ਹੋ ਗਏ, ਹੋ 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 ਹੋ, ਮੈਂ ਕੀ ਕਰੂੰਗੀ? ਬੂ ਲੁੱਟੀ ਗਈ ਮੈਂ ਤਾਂ, ਲੁੱਟੀ ਗਈ ਮੈਂ ਤਾਂ ਜਮੀ, ਓ ਪੱਟੀ ਗਈ ਜਮੀ ਵੇ, ਵੇ ਪੱਟਤੀ ਜਮੀ ਮੈਂ ਤਾਂ,
ਤਾਂ ਮੇਤੋਂ ਬਿਨਾਂ ਕਨਾ ਇਹ ਤੇ ਨਹੀਂ ਕੱਪੜਾ ਪਾਉਂਦਾ ਕੋਈ, ਐ ਨਹੀਂ ਹੈਗਾ। ਸੰਦ ਕਿਵੇਂ ਮਸਾਂ ਬਣਦੇ ਨੇ, ਕੱਪੜਾ ਪਾ ਦਈਏ, ਰੇਤਾ ਰਾਵਾ ਪੈਂਦਾ। ਗੱਡੀ ਤਾਂ ਇਧਰੋਂ ਜੁਕਰੀ ਖੜੀ ਆ ਬਿਨਾਂ ਕੱਪੜੇ ਤੋਂ। ਦੱਸ, ਕੱਪੜਾ ਜਿਹੜਾ ਸੰਦ ਤੇ ਪਾ ਦੇ ਢਕਿਆ ਰਹਿੰਦਾ, ਰੇਤਾ ਰਾਵਾ ਨਹੀਂ ਪੈਂਦਾ ਹੈਗਾ, ਇਹ ਤੇ ਪਾਵਾਂ ਹੈਂ। ਆ ਰੌਲਾ ਜਿਹਾ ਕੀ ਪੈ ਰਿਹਾ ਇੱਧਰ ਆ? ਦੇਖਾਂ, ਊਂ ਤਾਂ ਨਹੀਂ ਕਰੰਟ ਕਰੰਟ ਲੱਗ ਗਿਆ ਕਿਤੇ? ਹੈਂ,
ਮੈਂ ਲੁੱਟ ਲਈ ਮੈਂ ਤਾਂ ਜਮੀ, ਉਹ ਪੱਟਤੀ ਵੇ ਲੋਕੋ, ਬੂਵੇ ਜਮੀ ਪੱਟਤੀ ਮੈਂ ਤਾਂ, ਮੈਂ ਜਮੀ ਪੱਟਤੀ, ਜਮੀ ਉਹ ਪੱਟਤੀ ਮੈਂ ਤਾਂ।
ਕੀ ਹੋ ਗਿਆ ਇਹਨੂੰ? ਕੀ ਹੈਂ? ਨੀ ਕੀ ਹੋ ਗਿਆ ਤੈਨੂੰ ਹੁਣ? ਕਾਹਤੋਂ ਐ ਲੱਗੀਆਂ ਕਰਨਾ?
ਵੇ ਹੋਣਾ ਕੀ ਆ, ਪੁੱਛਣਾ ਬਸ, ਜਿਹੜਾ ਕੁਛ ਹੋਣਾ ਤੀ ਹੋ ਗਿਆ।
ਤੂੰ ਦੱਸਦਾ ਦੇ ਮੈਨੂੰ ਕੀ ਹੋ ਗਿਆ।
ਵੇ ਮੈਂ ਕੀ ਦੱਸਾਂ, ਵੇ ਤਾਂ ਦੱਸਿਆ ਨੀ ਜਾਂਦਾ ਹੈਗਾ, ਬਸ ਪੁੱਛੇ ਨਾ।
ਨੀ ਜੇ ਦੱਸੇਗੀ ਤਾਂ ਹੀ ਪਤਾ ਲੱਗੂ ਮੈਨੂੰ, ਐ ਤਾਂ ਦੱਸ।
ਵੇ ਇੱਕ ਪੱਥਰ ਹੋਰ ਹੋ ਗਿਆ, ਹੋਰ ਕੀ ਹੋਣਾ ਤੀ ਬੂਵੇ।
ਫੁੱਟੇ ਮੂੰਹ ਤੇਰੇ, ਹੈਂ ਲੱਗ ਰਹੀ ਆ ਕੀ ਗੱਲਾਂ ਕਰਨ ਨਾ। ਪਹਿਲੇ ਪੱਥਰ ਨੇ ਤੇਰੇ ਕੀ ਕਰਤਾ ਮੈਨੂੰ ਐ ਦੱਸ ਪਹਿਲਾਂ।
ਹਾਏ
ਲੱਗ ਰਹੀ ਆ ਪੱਥਰ ਹੋਰ ਹੋ ਗਿਆ, ਹੋਰ ਹੋ ਗਿਆ।
ਓਹੋ ਵੇ ਤੂੰ ਮੇਰੇ ਕਿਉਂ ਮਾਰਦਾ ਵੇ, ਵੇ ਕਿਉਂ ਮੈਨੂੰ ਮਾਰੇਂਗਾ? ਮੈਂ ਤਾਂ ਪਹਿਲੀ ਮਰੀ ਪਈ ਆਂ।
ਅੱਜ ਤਾਂ ਕਹਿਤਾ, ਜੇ ਮੁੜ ਕੇ ਅੱਜ ਕੇ ਗੱਲ ਕਹੀ ਹੈ ਨਾ ਤੂੰ ਸੋਚ ਲਈ।
ਸਿਰੇ ਸਿਰ ਕੁੱਟੂ ਤੇਰਾ ਮੈਂ।
ਵੇ ਮੇਰਾ ਕਿਉਂ ਕੁੱਟੇਂਗਾ? ਜਿਹੜੀ ਉਹ ਆਈ ਆ ਨਵੀਂ, ਉਹਦਾ ਕੁੱਟ ਦੇ।
ਉਹਦਾ ਕੁੱਟਦੇ, ਉਹਦਾ ਕੁੱਟਦੇ, ਮੈਨੂੰ ਤਾਂ ਐ ਤੀ ਮਹਲਾ ਕੰਜਰ ਦਾ ਕਿਤੇ ਕਰੰਟ ਕਰੰਟ ਲੱਗ ਗਿਆ, ਲੱਗ ਰਹੀ ਤੜਫਣ ਜਿਹੜੀ ਇਹ।
ਵੇ ਮੇਰੇ ਕਿਉਂ ਕਰੰਟ ਲੱਗੇ? ਕਰੰਟ ਲੱਗੇ ਉਹਦੇ ਜਿਹੜੀ ਉਹ ਪੋਤੀ ਆਈ ਆ ਤੇਰੀ।
ਨਹੀਂ ਤੂੰ ਜਾਣਦੇ ਜਾਣਦੇ ਮਾੜੇ ਬਚਨ ਲੱਗ ਰਹੀਆਂ ਬੋਲਣ ਉਹਨੂੰ ਤੂੰ।
ਬੋਲਣ ਮਾੜੇ ਬਚਨ ਵਾਲੇ ਲੱਗ ਰਹੀ ਆ ਬੋਲਣਾ।
ਮੈਨੂੰ ਐਂ ਦੱਸ, ਜਿਹੜੀ ਪਹਿਲਾਂ ਆਈ ਤੀ ਉਹ ਤੇਰਾ ਕੀ ਖਾਂਦੀ ਆ, ਕੀ ਖਾਂਦੀ ਆ? ਉਹ ਆਪਦੇ ਕਰਮ ਲਿਖਿਆ ਕੇ ਲਈ ਆ, ਇਹ ਵੀ ਆਪਦੇ ਕਰਮ ਲਿਖਿਆ ਕੇ ਲਈ ਆ।
ਵੇ ਬਸ ਕਰ ਰਹਿਣ ਦੇ ਕਰਮਾਂ ਨੂੰ, ਤੇਰੇ ਤਾਂ ਕਰਮੇ ਕਰਮ ਰਹੀ ਜਾਣਗੇ, ਬਸ ਕਰ ਰਹਿਣ ਦੇ।
ਉਹ ਨਹੀਂ ਮਰਦੀ, ਤੂੰ ਨਹੀਂ ਸਿੱਧੇ ਪਾਸੇ ਆਉਂਦੀ ਕਿਤੇ ਵੀ। ਤੈਨੂੰ ਤਾਂ ਮੁੰਡੇ ਦੀ ਹੋ ਰਹੀ ਆ, ਮੁੰਡਾ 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 ਕਿੱਥੋਂ ਲਿਆਵੇਂਗੀ ਫੜ ਕੇ, ਮੈਨੂੰ ਐ ਤਾਂ ਦੱਸ ਦੇ।
ਵੇ ਮੁੰਡੇ ਨਾਲ ਤਾਂ ਜੜ ਲੱਗਦੀ ਆ ਵੇ ਘਰ ਦੀ, ਤੂੰ ਜ਼ਮੀਨ ਨਹੀਂ ਮੰਨਦਾ ਹੈਗਾ।
ਜਾਣਦੇ ਜਾਣਦੇ ਕਿਉਂ ਬਦੀਨ ਕਰਦੀਆਂ, ਕਿਉਂ ਬਦੀਨ ਕਰਦੀਆਂ? ਨਹੀਂ ਉਹਦੀ ਜਵਾਖੜੀ ਦੇ ਅੰਦਰ ਕੀ ਮਨ 'ਚ ਜਾਊਗਾ? ਇੱਕ ਤਾਂ ਕੁੜੀਆਂ ਹੋ ਗਈਆਂ, ਇੱਕ ਕਹੂਗੀ ਮੈਨੂੰ ਇਹ ਜਾਣ ਜਾਣ ਕੇ ਕੁਝ ਬੋਲਣ ਲੱਗ ਰਹੀ ਹੈ ਇਹ।
ਬੋਲਣ ਲੱਗ ਰਹੀ ਆ।
ਐਂ ਦੱਸ ਪਹਿਲਾਂ ਮੈਨੂੰ।
ਮੈਂ ਤਾਂ ਜਮੀ ਤਾਂ ਐ ਭੁੰਨੇ ਲਾਉਣ ਵਾਲੀ ਕਰਤੀ।
ਹਾਂ ਪੁੰਜੇ ਨਾਲ ਨਹੀਂ ਕਿਉਂ ਫਿਕਰ ਕਰਦੀਆਂ, ਜਮਾ ਨਾ ਫਿਕਰ ਕਰ।
ਹਾਂ,
ਉਹ ਵੀ ਆਪਦੀ ਕਿਸਮਤ ਲਿਖਿਆ ਕੇ ਲਈ ਆ, ਜਿਹੜੀ ਪਹਿਲਾਂ ਹੋ ਗਈ ਉਹ ਵੀ ਕਿਸਮਤ ਲਿਖਿਆ ਕੇ ਲਈ ਆ। ਤੇ ਤੈਂ ਉਹਨਾਂ ਨੂੰ ਕੁਝ ਨਹੀਂ ਖਵਾਉਣਾ ਹੈਗਾ। ਤੈਨੂੰ ਪਤਾ ਪਹਿਲਾਂ ਕਿੰਨੀਆਂ ਕਹਾਣੀਆਂ ਚੱਲਦੀਆਂ ਨੇ ਕੁੜੀਆਂ ਦੀਆਂ?
ਕੁਛ ਨਹੀਂ ਚੱਲਦਾ ਹੈਗਾ, ਬਸ ਕੁਛ ਨਹੀਂ।
ਐਂ ਦੱਸ ਪਹਿਲਾਂ ਮੈਨੂੰ। ਬੜੀਆਂ ਨਾਲੇ ਮੇਰੀ ਗੱਲ ਸੁਣ ਲਾ, ਜੇ ਅੱਜ ਤੋਂ ਬਾਅਦ ਨਾ ਤੈਂ ਕੁੜੀ ਨੂੰ ਬਾਰੇ ਮਾੜਾ ਲਫ਼ਜ਼ ਬੋਲਿਆ, ਤੂੰ ਸੋਚ ਲਈ, ਅੱਜ ਤਾਂ ਇੱਕ ਥੱਪੜ ਨਾਲ ਸਰ ਗਿਆ, ਫੇਰ ਤੇਰੇ ਮੈਂ ਇੱਕ ਪਤਾ ਨਹੀਂ ਕਿੰਨੇ ਕੁ ਲਾਉਂਗਾ, ਇਹ ਸੋਚ ਲਈ ਗੱਲ ਤੂੰ।
ਇਹ ਕੁਛ ਨਹੀਂ ਚੱਲਦਾ। ਵੇ ਤੂੰ ਤਾਂ ਮੇਰੇ ਪੈਰ ਪੈ ਗਿਆ, ਤੂੰ ਤਾਂ ਜਮੀ।
ਹਾਂ ਬੈਰ ਪੈ ਗਿਆ, ਨਾਲੇ ਹੋਰ ਪੈ ਗਿਆ।
ਮੈਨੂੰ ਕੁਛ ਦੇ ਦੇ, ਮੈਨੂੰ ਮਾਰੇ ਦੇ ਕੁਛ ਦੇ ਕੇ, ਕਾਹਨੂੰ ਬੋਲੂੰਗੀ ਫਿਰ ਮੈਂ?
ਮਾਰਦੇ ਨਾਲੇ ਹੋਰ ਮਾਰਦੇ ਹੋਰ ਤੇਰੇ ਲਵੇ ਤੀਜੀ ਗੱਲ ਨਹੀਂ, ਮੁੰਡਾ ਮੁੰਡਾ ਦੇ ਵੀ ਤੀਜੀ ਗੱਲ ਆ ਮੁੰਡੇ ਤੋਂ ਬਿਨਾਂ।
ਹਾਂ, ਮਾਰ ਦੇ ਮੈਨੂੰ।
ਮੁੰਡੇ ਕਿਹੜਾ ਤੈਨੂੰ ਜ਼ਿਆਦੇ ਭਲੂੰਗੜੇ ਚੜਾਉਣਗੇ, ਐਂ ਦੱਸ। ਨਹੀਂ ਬੋਲੀਏ ਐਵੇਂ ਨਾ ਹੋ ਕਰ ਤੂੰ। ਤੂੰ ਵੀ ਕਿਸੇ ਦੀ ਕੁੜੀ ਤੀ, ਫੇਰ ਗਾਹਾਂ ਬਹੂ ਹੋਈਆਂ ਕਿਸੇ ਦੀ, ਫੇਰ ਹੁਣ ਬੁੜੀ ਹੋ ਗਈ, ਹੁਣ ਮੁੰਡਾ ਬਣ ਜੂਗਾ। ਨਾਲੇ ਜਿਹੜੇ ਬੁੜੀਆਂ ਕੰਮ ਕਰਦੀਆਂ ਨੇ ਉਹ। ਹਾਂ
ਵੇ ਮੈਨੂੰ ਇੰਨਾ ਯਕੀਨ ਤੀ ਬਾਬੇ ਤੇ, ਉਹ ਉਸ ਨਾਲ ਨਾ ਚੱਜ ਨਾਲ ਇਹਨੇ ਪੁੜੀ ਵੀ ਨਹੀਂ ਲਈ ਹੈਗੀ ਬੈਰਨ ਨੇ ਉਹਨੇ।
ਨਹੀਂ ਜਾਣਦੇ ਕਿਹੜਿਆਂ ਬਾਬਿਆਂ ਲਵੇ, ਨਾਲੇ ਉਹੀ ਬਾਬਿਆਂ ਦੇ ਫੇਰ ਚੱਕਰਾਂ 'ਚ ਪਈ ਜਾਂਦੀ ਆ ਤੂੰ।
ਹਾਂ, ਕਰਨੀ ਵਾਲਾ ਸੰਤ ਆ ਉਹ, ਨਾ ਬੋਲ ਇਸ ਤਰ੍ਹਾਂ।
ਆਹੋ ਕਿਸੇ ਬਾਬਿਆਂ ਬੂਬਿਆਂ ਨੂੰ ਸਵਾਹ ਨਹੀਂ ਹੈਗਾ, ਉਹ ਪ੍ਰਮਾਤਮਾ ਦੀ ਦੇਣ ਆ, ਜਦੋਂ ਉਹਨੇ ਦੇਣਾ ਆਊਗਾ ਸਭ ਕੁਝ ਹੋ ਜਾਊਗਾ।
ਹਾਂ, ਕਰਨੀ ਵਾਲਾ, ਕਰਨੀ ਵਾਲਾ ਸੰਤ ਨੇ ਉਹ, ਇੰਨੇ ਕਰਨੀ ਵਾਲੇ ਸੰਤ ਨਹੀਂ ਹੈਗੇ। ਇਹਨਾਂ ਨੇ ਯਕੀਨ ਨਹੀਂ ਖੜਾਇਆ ਹੈਗਾ ਇਹਨਾਂ ਨੇ।
ਹਾਂ ਯਕੀਨ ਨਹੀਂ ਖੜਾਇਆ, ਨਾਲੇ ਹੋਰ ਨਹੀਂ ਖੜਾਇਆ।
ਮੈਂ ਤਾਂ ਦੇ ਗੋਡਣੀ ਦਾ ਰੁੜ ਰੁੜ ਕੇ ਮੈਂ ਉਹ ਹੈਗੀ ਹੈ, ਇੰਨੇ ਨੇ ਮੱਥੇ ਟੇਕੇ, ਮੈਂ ਤਾਂ ਕੂਹਣੀਆਂ ਤੱਕ ਉਹ ਕਰ ਲਿਆ।
ਆਹੋ ਬਸ ਕਰ, ਰਹਿਣ ਦੇ।
ਹਾਂ, ਬਸ ਕਰ ਰਹਿਣ ਦੇ।
ਨਾਲੇ ਜੇ ਫੇਰ ਇਦੂ ਬਾਅਦ ਮੁੜ ਕੇ ਤੈਂ ਕੁੜੀ ਬਾਰੇ ਮਾੜਾ ਸ਼ਬਦ ਬੋਲਿਆ ਕਿ ਨਾ, ਤੂੰ ਸੋਚ ਲਈ ਤੇਰੇ ਨਾਲ ਕੀ ਹੋਊਗਾ। ਚੁੱਪ ਕਰ ਜਾ, ਰਹਿਣ ਦੇ, ਬਸ ਕਰ।
ਹਾਂ, ਚੁੱਪ ਕਰ ਜਾ, ਰਹਿਣ ਦੇ। ਜਮੀ ਨਹੀਂ ਗੱਲ ਕਹਿਣ ਦਿੰਦਾ ਹੈਗਾ ਇਹ, ਵੀ ਗੱਲ ਕਹਿਣ ਦਿੰਦਾ ਜਮੀ।
ਹੱਦ ਕਰਤੀ ਜੰਮੀ ਤੈਂ।
ਇਹਨੇ ਤਾਂ ਜਮੀ ਸਿਰੇ ਕਹਾਣੀ ਲਾਤੀ, ਜਮੀ ਸਿਰੇ ਕਹਾਣੀ ਲਾਤੀ ਇਹਨੇ। ਐਡਾ ਵੱਢਣ ਜੋਗਰਾ ਬੰਦਾ ਹੈ ਨਾ ਇਹ, ਨਕਸੀਲੀ ਤੇ ਆਵੇ। ਜੇ ਮੈਂ ਕਹਿੰਦੀ ਆ ਮਾੜਾ ਮੋਟਾ ਵੀ ਚੰਗੇ ਉਹਦੇ ਜਾਂਦਿਆਂ ਨੂੰ ਕਿਹਾ ਵੀ ਦਵਾਈ ਲੈਣ ਜਾਓਗੇ ਬਾਈ, ਮੱਥਾ ਟੇਕ ਕੇ ਜਾਇਓ ਬਾਬੇ ਸੰਤਾਂ ਤੇ, ਵਗ ਜਾਓ ਤੇ ਬਾਬੇ ਤੇ ਮੱਥਾ ਟੇਕ ਜੋ। ਨਾ, ਮੇਰੀ ਇੱਕ ਨਹੀਂ ਮੰਨੀ ਹੈਗੀ ਇਹਨਾਂ ਨੇ, ਇੱਕ ਮੰਨੀ ਹੈ ਮੇਰੀ ਇਹਨਾਂ ਨੇ। ਜਮੀ ਨਹੀਂ ਮੰਨ ਕੇ ਦਿੰਦੇ ਵੀ ਇਹ ਤਾਂ ਬਸ ਭੌਂਕਦੀ, ਇਹਨੂੰ ਭੌਂਕੀ ਹੋ ਜਾਣ ਦੇ ਜਿਵੇਂ ਭੌਂਕਦੀ ਆ। ਜੇ ਜੰਮਣ ਸਾਰੇ ਮਾੜੇ ਪੈੜੇ ਆਈ ਨੇ ਮੇਰੇ ਹੱਥ ਚਕਾਤਾ, ਕਦੇ ਉਂਗਲ ਨਹੀਂ ਚੱਕੀ ਤੀ। ਹਜੇ ਖਾਨੀ ਮੇਰੇ ਪੁੱਤ ਦੇ ਕਰਮਾਂ 'ਚ ਕੀ ਕੁਛ ਨੇਰ ਲਿਆਊਗੀ ਉਹ ਦੁਸ਼ਮਣ ਮੇਰੀ।
ਲੈ ਦੱਸ, ਕੈ ਦਿਨ ਲੱਗ ਗਏ ਹਸਪਤਾਲ 'ਚ, ਛੁੱਟੀ ਇਹ ਮਸਾਂ ਮਿਲਦੀ ਆ ਦੱਸ।
ਹੋਰ ਉੱਪਰੋਂ ਮੰਮੀ ਨੇ ਗੇਟ ਨਹੀਂ ਖੋਲਿਆ ਵੀ ਕਿੰਨਾ ਟਾਈਮ ਹੋ ਗਿਆ।
ਉਹੀ ਤਾਂ ਗੱਲ ਆ, ਉਹ ਪਈ ਆ ਦੇਖ ਲੰਮੀਆਂ ਤਾਣੀਆਂ ਆਪ। ਹੁਣ ਕੰਧ ਉੱਪਰ ਦੀ ਮੈਂ ਟੱਪ ਕੇ ਗੇਟ ਖੋਲਿਆ ਦੱਸ। ਇਹਨੂੰ ਆਪਦੇ ਆਪ ਆਉਣੀ ਚਾਹੀਦੀ ਆ ਵੀ ਭਾਈ ਆਉਣਗੇ, ਮੈਂ ਉਹਨੂੰ ਗੇਟ ਖੋਲਦਾ ਦੱਸ।
ਹੋਰ ਪੜਿਆ।
ਜੇ ਕਹਿ ਦਈਏ ਫਿਰ ਗੁੱਸਾ ਕਰਨ ਲੱਗਾ ਆਪਦੀ ਗੱਲ ਦੱਸ। ਲੈ ਕਰ ਲੋ ਗੱਲ, ਇਹ ਬੈਠੀ ਆ ਮੂਹਰੇ ਹੁਣ ਦੱਸ।
ਮੰਮੀ।
ਹਾਂ, ਦੱਸ ਕੀ ਕਹਿੰਦੀ ਆ?
ਇੰਨਾ ਬਾਹਰ ਖੜਕਾਇਆ, ਸੋਨੂੰ ਸੁਣਿਆ ਨਹੀਂ ਹੈਗਾ? ਗੇਟ ਤਾਂ ਖੋਲ ਦਾਂਦੇ, ਵਿੱਕੀ ਨੇ ਕੰਧ ਟੱਪ ਕੇ ਗੇਟ ਖੋਲਿਆ।
ਨਹੀਂ ਬਾਈ, ਮੇਰੇ ਤੋਂ ਨਹੀਂ ਖੁੱਲਦਾ ਗੇਟ। ਗੇਟ ਤਾਂ ਪਹਿਲੀ ਬੰਦ ਕਰਤੇ, ਮੈਂ ਕਿਵੇਂ ਖੋਲਾਂ?
ਕਾਹਤੋਂ ਬੰਦ ਕਰਦੇ ਕਿਹੜੇ ਦੱਸ?
ਬੇ ਜਿਹੜੀ ਦੂਜੀ ਪੱਥਰ ਆ ਗਈ, ਇਹਨੇ ਬੰਦ ਕਰਤੇ।
ਲੈ ਦੇਖ ਲੈ,
ਮੇਰਾ ਤਾਂ ਜੰਮੀ ਹੋਇਆ ਪਿਆ ਆ।
ਇਹ ਤਾਂ ਬਸ ਪੱਥਰ ਮਗਰ ਪੈ ਰਹੀ ਆ, ਪੱਥਰ ਆ ਗਏ, ਪੱਥਰ ਆ ਗਏ।
ਹਾਂ, ਪੱਥਰੇ ਮਗਰ ਪੈ ਰਹੀ ਆ, ਪੱਥਰਾਂ ਦੇ ਮਗਰ ਤਾਂ ਮੈਂ ਪੈ ਰਹੀ ਆ। ਆਈ ਨੇ ਨਾ, ਇਹਨੇ ਮੇਰਾ ਲਹੂ ਪੀ ਲਿਆ, ਇਹਨੇ ਲਹੂ ਨਹੀਂ ਪੀ ਲਿਆ ਮੇਰਾ।
ਪਤਾ ਨੀ ਇਹਨੂੰ ਕਿਉਂ ਮੇਰੇ ਜਵਾਕ ਬੁਰੇ ਲੱਗਦੇ ਨੇ।
ਬੇ ਮੈਂ ਇਹ ਕਹਿਣੀ ਆ, ਜੇ ਚੱਜ ਨਾਲ ਪੁੜੀ ਖਾਂਦੀ, ਮੈਨੂੰ ਆਹ ਦੂਰ ਦੇਖਣੇ ਨਹੀਂ ਪੈਂਦੇ ਤੇ ਆ ਦੇਣਾ।
ਉਹ ਇਹਦੇ ਪਹਿਲਾਂ ਬਾਲ ਛੱਡਦੇ ਇਹਨੂੰ ਕਿਹਾ ਤਾਂ।
ਬਾਤ ਛੱਡ ਦੇ, ਬਾਤ ਤਾਂ ਮੈਂ ਸਮਾਰ ਕੇ ਪੱਟੂੰਗੀ ਇਹਦੇ।
ਇਹ ਤਾਂ ਪਹਿਲੀ ਤੋਂ ਐ ਨੀ ਵੀ ਆਹ ਕਿੱਥੋਂ ਆਈ ਹੈ ਦੱਸ ਇਹ।
ਬਾਤ ਮੈਂ ਪੱਟੂੰਗੀ ਸਮਾਰ ਕੇ, ਜੇ ਮੇਰੇ ਆਖੇ ਲੱਗੀ ਹੈਗੀ।
ਤੂੰ ਬਾਹਰ ਬੇਬੇ ਦਾ ਉਹ ਬਾਲ ਛੱਡਦੇ ਪਹਿਲਾਂ ਇਹਦੇ ਤੂੰ ਛੱਡ ਦੋ।
ਬਾਲ ਛੱਡ ਦੇ ਪਹਿਲਾਂ ਇਹਦੇ, ਛੱਡ ਦੇ ਬਾਲ। ਲਹੂ ਪੀ ਲਿਆ ਮੇਰਾ, ਲਹੂ ਨਹੀਂ ਪੀ ਲਿਆ ਇਹਨੇ ਨਾ ਤੂੰ ਲੱਗ ਰਿਹਾ ਇਹਦੇ।
ਤੇ ਤੇਰਾ ਕੀ ਮਾੜਾ ਕਰਤਾ ਇਹਨੇ? ਮੈਂ ਕੀ ਨਾਲ ਲੱਗਿਆ ਦੱਸਾਂ?
ਉਹਦੇ ਨਾਲ ਹੀ ਜਾਨ ਨੂੰ ਰੋਈ ਇੰਨੀ, ਕਿਹਾ ਬਾਈ ਉੱਥੇ ਮੱਥਾ ਟੇਕ ਜੇ ਪਿੱਪੜਾ ਬਾਬੇ ਦੇ ਸੰਤ ਕਰਨੀ ਐ, ਸੰਤ ਨੇ ਉਹ।
ਉਹ ਕਿਹੜੇ ਤੇਰੇ ਸੰਤ ਨੇ ਉਹ? ਪਹਿਲਾਂ ਤੇਰੀ ਪੁੜੀ ਨੇ ਕਰਤਾ ਹੋਣਾ ਕੁਛ, ਤੇਰੀ ਪੁੜੀ ਨਾਲ ਹੋ ਗਿਆ ਫਿਰ ਕੀ ਮੁੰਡਾ ਦੱਸ।
ਬੇ ਮੁੰਡਾ ਖਾਦਾ ਨਹੀਂ ਤੁਸੀਂ ਪੁੜੀ ਸਮਾਰ ਕੇ?
ਉਹ ਖਾਦੀ ਕਿਉਂ ਨਹੀਂ? ਜਿਹੜਾ ਕੁਛ ਕਰਮਾਂ 'ਚ ਹੈਗਾ ਉਹੀ ਹੋਊਗਾ। ਦੇਖ ਬੇਬੇ,
ਬੇ ਵੀਰ ਨੀਚਾ ਨਾਲ ਨਹੀਂ ਖਾਦੀ, ਵੇ ਨੀਚਾ ਨਾਲ ਨਹੀਂ ਖਾਦੀ ਪੁੜੀ।
ਕਿਉਂ ਮੇਰੇ ਜਵਾਕਾਂ ਨੇ ਮਗਰ ਪੈਰੀ ਦੱਸ ਤੂੰ?
ਬੇ ਨੀ ਕਾ ਨੀ ਰੰਗ ਲਾਗੇ, ਮੈਂ ਕੀ ਉਹ ਆਪਦੇ ਆਪ ਨੂੰ ਕਰਦੀ ਆ, ਮੈਂ ਇਹਦੇ ਪਿੱਛੇ ਫਿਰਦੀ ਆ, ਦੋ ਨੂੰ ਕਿਵੇਂ ਪਾਲੂਗਾ, ਕਿਵੇਂ ਗਾਹਾਂ ਵੇਖੂਗਾ?
ਮੰਮੀ, ਕਾਦੀ ਘਾਟ ਆ? ਇਹਦੇ ਜਨਮ ਤੋਂ ਬਾਅਦ ਰੰਗ ਲੱਗ ਗਿਆ ਆਪਣੀ ਕਿਸਮਤ।
ਮੈਂ ਆਪੇ ਪਾਲੂੰਗਾ, ਮੈਂ ਵਿਆਹੂੰਗਾ ਆਪੇ, ਮੈਂ ਸਾਰਾ ਕੁਛ ਕਰਨਾ, ਤੈਂ ਤਾਂ ਕੁਛ ਕਰਨਾ ਨਹੀਂ ਹੈਗਾ।
ਹਾਂ, ਸੁਣ ਲਾ।
ਬੇ ਬਹੁਤ ਗਾਹਾਂ ਪਤਾ ਲੱਗੂ ਤੈਨੂੰ ਜਦ ਏਡੇ ਏਡੇ ਮੂੰਹ ਟੜਦੇ ਨੇ ਗਾਹਾਂ ਅਗਲੇ।
ਕੋਈ ਨਾ ਭਰ ਦਾਂਗੇ ਮੂੰਹ ਸਿਰੇ ਆਪੇ, ਇਹ ਆਪਦੇ ਕਰਮ ਆਪੇ ਲੈ ਕੇ ਆਈਆਂ ਨੇ ਇਹ।
ਹਾਂ, ਭਰ ਦੇਗਾ ਮੂੰਹ।
ਕਿੰਨੀਆਂ ਭਾਗਾਂ ਵਾਲੀ ਆ ਇਹ।
ਪਹਿਲਾਂ ਤਾਂ ਇਹਨਾਂ ਦੇ ਪੜ੍ਹਾਈਆਂ ਲਿਖਾਈਆਂ ਨੀ ਤੋਂ ਲੋਟ ਆਉਣੀਆਂ ਹੈਗੀਆਂ।
ਸਭ ਕੁਛ ਹੋ ਜਾਊਗਾ ਹੁਣ 2 ਸਾਲ ਦੇ ਹੋ ਗਏ, ਪਹਿਲਾਂ ਕੀ ਹੋਈ ਨਹੀਂ ਕੁਛ, ਪਹਿਲਾਂ
ਹਾਂ।
ਹੋਈ ਨਹੀਂ ਕੁਛ, ਫੜੀ ਨਹੀਂ ਹੈਗੀ।
ਕੀ ਪਲੀ ਨਹੀਂ ਹੈਗੀ ਦੱਸ ਇਹ। ਕਿੰਨੇ ਕਰਮ ਵਾਲੇ ਦਾ ਕਿੰਨਾ ਆਪਣੇ ਘਰੇ ਕਿੰਨਾ ਵਾਧਾ ਹੋ ਗਿਆ ਦੇਖ ਲਾ।
ਹੋਰ।
ਤੂੰ ਨਹੀਂ ਉਹ ਗੱਲ ਤੇ ਆਉਂਦਾ ਹੈਗਾ।
ਮੈਂ ਕਿਵੇਂ ਆਵਾਂ? ਜਵਾਕ ਨੇ ਮੇਰੇ, ਮੈਂ ਕਿਵੇਂ ਆਵਾਂ ਦੱਸ?
ਜਵਾਕ ਨੇ ਮੇਰੇ, ਜੇ ਤੂੰ ਮੇਰੇ ਮਗਰ ਲੱਗਦਾ ਮਾੜਾ ਮੋਟਾ ਦਿਨ ਦੇਖਣੇ ਨਹੀਂ ਪੈਂਦੇ ਤੇ।
ਫਿਰ ਹੁਣ ਕਿਹੜਾ ਕੋਈ ਦਿਨ ਮਾੜਾ ਚੱਲ ਗਿਆ ਦੱਸ ਇਹ?
ਤੇ ਮਾੜੇ ਨੇ, ਮਾੜੇ ਕੋਈ ਚੰਗੇ ਨੇ।
ਚੰਗੀ ਨੂੰ ਮੁੰਡੇ ਕਿਹੜਾ ਜਾਰੇ ਰੰਗ ਲਾਉਂਦੇ ਆ ਕੇ ਫਿਰ।
ਹਾਂ।
ਤੁਸੀਂ ਨੀ ਉਹ ਗੱਲ ਤੇ ਆਉਂਦੇ ਹੈਗੇ।
ਤੂੰ ਐ ਨੀ ਸੰਗ ਮੰਨਦੀ ਵੀ ਬਿਮਾਰ ਆ ਭਾਈ, ਕਿੱਥੋਂ ਆਈ ਆ ਇਹ, ਮੈਂ ਆਉਂਦੀ ਘੇਰ ਕੇ ਬਹਿ ਗਈ ਦੱਸ ਇਹਨੂੰ।
ਆਉਂਦੀ ਘੇਰ ਕੇ ਬੈਠ, ਤੈਨੂੰ ਪਤਾ ਮੈਂ ਕਿਵੇਂ ਕੱਲ ਦੀ ਕਿਵੇਂ ਬੈਠੀ ਆ ਮੈਂ।
ਤੂੰ ਨਹੀਂ ਕਿਸੇ ਦੀ ਕੁੜੀ ਹੈਗੀ ਫਿਰ, ਤੂੰ ਜੰਮੀ ਨਹੀਂ ਕਿਸੇ ਨੇ ਪਹਿਲਾਂ ਆਪ।
ਨਾ ਇਹ ਗੱਲ ਨਹੀਂ ਸਮਝਦੀ।
ਜੰਮੀ ਤੀ ਮੈਂ ਕਿਸੇ ਨੇ, ਵੇ ਮੈਂ ਵੀ ਜੰਮੀ ਤੀ, ਫਿਰ ਮੈਂ ਐ ਕਹਿੰਦੀ ਵੀ ਇੱਕ ਜਵਾਕ ਤਾਂ ਹੋਵੇ, ਪਹਿਲਾਂ ਤਾਂ ਹੋ ਗਈ ਤੇ ਹੁਣ ਤਾਂ ਨਾ ਹੁੰਦਾ।
ਫਿਰ ਇੰਨਾ ਦਾ ਖੋਟਾ ਕੋਈ ਜਵਾਕਾਂ ਦਾ ਦੱਸ, ਜੇ ਕੁੜੀਆਂ ਹੋ ਗਈਆਂ ਨਾ ਤਾਂ ਆਹੀ ਖੋਟਾ ਵੀ ਕੁੜੀਆਂ ਹੋ ਗਈਆਂ ਦੱਸ।
ਮੰਮੀ, ਜੇ ਦੇਣਾ ਹੁੰਦਾ ਰੱਬ ਨੇ ਐਂ ਦੇ ਦਿੰਦਾ, ਕੋਈ ਬਾਬੇ ਦੀਆਂ ਪੁੜੀਆਂ ਨਾਲ ਨਹੀਂ ਮੁੰਡੇ ਮਿਲਦੇ ਹੈਗੇ।
ਨਹੀਂ ਤੁਸੀਂ ਤਾਂ ਬਾਈ ਤਿੰਨੇ ਨਾ ਇੱਕੋ ਰੋਏ ਮਿਲਿਓ, ਤੁਸੀਂ ਨੀ ਮੇਰੀ ਗੱਲ ਮੰਨਦੇ ਹੈਗੇ।
ਜੇ ਕਹਿੰਦਾ ਵੀ ਤੂੰ ਇਹੋ ਜਿਹੀ ਆ ਤਾਂ ਹੀ ਮੇਰੇ ਬਾਪ ਸੱਤ ਖਾਣੇ ਆ ਫਿਰ ਤੂੰ।
ਛਿੱਤਰ ਤਾਂ ਮੈਂ ਤੇਰੇ ਬਾਪ ਨੇ ਕਦੇ ਮੇਰੇ ਉਂਗਲ ਨੀ ਚੱਕੀ ਤੀ।
ਆ
ਕੱਲ ਉਹ ਕੁੜੀ ਨੇ ਨਾ ਮੇਰੇ ਇਹ ਥੱਪੜ ਮਰਵਾਇਆ ਕੰਨ ਤੇ।
ਆਹੋ ਥੱਪੜ ਮਾਰੋ, ਜੇ ਪੁੱਠੇ ਕੰਮ ਕਰਦਾ ਹੀ ਖਾਣੀ ਫਿਰ ਤੇਰਾ।
ਹਾਂ, ਹੱਥ ਚਕਾਤਾ,
ਹਾਂ, ਤੁਸੀਂ ਵੱਧ ਘੱਟ ਬੋਲਦੇ ਹੋਣੇ।
ਹੱਥ ਚਕਾਤਾ।
ਤੂੰ ਐਂ ਤਾਂ ਕੀ ਕਹਿਣਾ ਸੀ ਤੈਂ ਵੀ ਹਾਂ ਭਾਈ ਬਿਮਾਰ ਆ ਇਹ, ਮੈਂ ਇਹਨੂੰ ਅੰਦਰ ਬਿਠਾਵਾਂ, ਕੋਈ ਦੁੱਧ ਪਾਣੀ ਪਿਆਵਾਂ, ਆਉਂਦੀ ਘਿਰ ਕੇ ਬਹਿ ਗਈ ਦੱਸ।
ਲੈ ਜਾ ਅੰਦਰ
ਵੀ ਤੁਸੀਂ ਗੇਟ ਖੋਲ ਦੋ, ਦੱਸ ਮੰਜਾ ਬਿਸਤਰਾ ਵਿਛਾ ਦਿਓ ਮਾੜਾ ਜਿਹਾ।
ਗੇਟ ਕਿੱਥੇ ਖੋਲਦੇ ਤਾਂ ਮੱਚੀ ਪਈ ਆ ਬੇਬੇ ਦੇ ਦੱਸ, ਪਤਾ ਨੀ ਕਾਹਤੋਂ
ਵਿਛਾ ਦੇ ਮੰਜਾ ਬਿਸਤਰਾ।
ਹਾਂ।
ਆਇਆ ਅੰਦਰ ਆਇਆ ਹੁੰਦੀ ਫਿਰ।
ਮੇਰੇ ਤੋਂ ਨਹੀਂ ਹੁੰਦਾ ਹੈਗਾ ਕੁਛ।
ਨਾ ਕਰ, 20 ਵਾਰ ਨਾ ਕਰ ਫਿਰ।
ਵੀ ਵਾਰ ਨਾ ਕਰ।
ਵੀ ਮੁੰਡੇ ਦੱਸ ਕਿਤੇ ਨੂੰ ਲੈ ਦੀ ਉਹ ਕਰਨਗੇ, ਪਾਲਕੀ ਚੜਾਉਣਗੇ।
ਹਾਂ,
ਜਮੀ ਨੀ ਉਹ ਗੱਲ ਤੇ ਆਉਂਦੇ ਹੈਗੇ। ਮੈਂ ਤਾਂ ਕੀ ਕੀ ਬੇਲਣੇ ਬੇਲਦੀ ਫਿਰਦੀ ਆ, ਇਹਨਾਂ ਦੀ ਕੋਈ ਉਹੀ ਨਹੀਂ ਹੈਗਾ ਵੀ ਮੈਂ ਬੇਲਣੇ ਬੇਲਦੀ ਫਿਰਦੀ ਆਂ, ਮੈਂ ਤੁਹਾਡੇ ਪਿੱਛੇ ਹੀ ਫਿਰਦੀ ਆ ਵੇ ਵੀ ਤੁਹਾਡੇ ਘਰ ਦੀ ਕੋਈ ਜੜ ਲੱਗ ਜੇ।
ਖੂਹ ਚ ਮਾਰ ਜਾ ਕੇ ਛਾਲ ਫਿਰ ਆਪਦਾ।
ਤੁਹਾਨੂੰ ਹੈ ਹੀ ਨਹੀਂ ਮਾੜਾ ਮੋਟਾ ਜਿਹੜੀ ਉਤਰੀ ਦਾ।
ਮੰਮੀ, ਮਾੜਾ ਜਿਹਾ ਅਕਲ ਨੂੰ ਹੱਥ ਮਾਰੋ, ਜੇ ਉਹਨੂੰ ਚੱਕਰ ਆ ਜਾਂਦਾ ਭਲਾ ਉਰੇ ਗਿਰ ਜਾਂਦੀ, ਫੇਰ ਸੱਟ ਫੇਟ ਲੱਗਦੀ, ਕੌਣ ਸਾਂਭਦਾ?
ਨਹੀਂ ਭੋਲਾ ਡਿੱਗਦੀ ਤੀ, ਕੁਛ ਨਹੀਂ ਹੁੰਦਾ ਤੇ ਉਹਨੂੰ।
ਜਿਸ ਹਿਸਾਬ ਨਾਲ ਤੁਸੀਂ ਨੇ ਉਹਨੂੰ ਫੜਿਆ ਤੀ, ਉਹ ਗਿਰ ਵੀ ਸਕਦੀ ਤੀ।
ਬਾਈ ਉਹ ਮੇਰੀ ਗੱਲ ਤੇ ਅਸਰ ਨਹੀਂ ਕਰਿਆ ਉਹਨੇ, ਮੈਂ ਤਾਂ ਫੜੀ ਤੀ ਉਹ।
ਲੈ, ਅਸਰ ਨਹੀਂ ਕਰਿਆ ਹੈਗਾ। ਤੁਸੀਂ ਪਹਿਲਾਂ ਮੈਨੂੰ ਐਂ ਦੱਸ ਦਿਓ, ਇੰਨਾ ਮਗਰ ਕਾਹਤੋਂ ਪੈ ਰਹੇ ਹੋ ਇਹਨਾਂ ਦੇ? ਸੋਨੇ ਹਜੇ ਕੀ ਦੇਖ ਲਿਆ? ਮਾੜੀਆਂ ਮਾੜੀਆਂ ਤਾਂ ਹੈਗੀਆਂ ਨੇ ਇਹ।
ਨਹੀਂ ਹਰਪ੍ਰੀਤ, ਮੈਂ ਮਾਗਰ ਨਹੀਂ ਪੈ ਰਹੀ ਪੁੱਤ, ਮੈਂ ਵੀ ਐ ਕਹਿੰਦੀ ਆ ਵੀ ਕਿਵੇਂ ਪਾੜੂਗਾ ਉਹਨਾਂ ਨੂੰ, ਜਵਾਕਾਂ ਨੂੰ, ਕੁੜੀਆਂ ਨੂੰ ਦੋ ਨੂੰ ਕਿਵੇਂ ਪਾੜੂ?
ਮੰਮੀ, ਸਭ ਪਲ ਜਾਣਗੀਆਂ, ਅੱਜ ਕੱਲ ਤਾਂ ਕੁੜੀਆਂ ਮੁੰਡਿਆਂ ਤੋਂ ਅੱਗੇ ਨੇ।
ਉਰੇ ਪੁੱਤ, ਤੂੰ ਐ ਸੰਗ ਮੰਨ ਬੇਬੇ ਵੀ ਉਹ ਤਾਂ ਕਿੱਥੋਂ ਆਈ ਆ, ਉਹ
ਨਹੀਂ ਕਿਹੜੀਆਂ ਅੱਗੇ ਨੇ ਬੌਲੀਏ।
ਹਾਂ
ਆਈ ਤਾਂ ਹਸਪਤਾਲ ਚ ਆ ਉਹ, ਤੈਂ ਉਹਨੂੰ ਚਾਹ ਪਾਣੀ ਦਾ ਕੀ ਪਤਾ, ਕੋਈ ਮਿਹਣੇ ਮਾਰਨ ਲੱਗ ਗਈ, ਉਹ ਪਹਿਲੀ ਮਰੀ ਪਈ ਆ ਦੱਸ।
ਵੇ ਮਿਹਣੇ ਨਹੀਂ ਬਾਈ, ਤੁਸੀਂ ਮੇਰੀ ਗੱਲ ਤੇ ਮੰਨਦੇ ਨਹੀਂ, ਅਸਰ ਨਹੀਂ ਕਰਿਆ ਕੋਈ ਮੇਰੀ ਗੱਲ ਤੇ ਤੁਸੀਂ ਨੇ, ਮੈਂ ਤਾਂ ਮਿਹਣੇ ਮਾਰਦੀ ਆ।
ਓਏ ਆਸਰ ਕਾਹਦਾ ਕਰੀ ਹੁਣ ਮੈਨੂੰ ਐਂ ਦੱਸ, ਜੇ ਹੁਣ ਤੂੰ ਕੁੜੀਆਂ ਨੂੰ ਮਾਰੇਂਗੀ ਪਰ ਨੂੰਹਾਂ ਕਿੱਥੋਂ ਲਾਏਂਗੀ ਦੱਸ?
ਹਾਂ ਹਾਂ, ਇਹ ਗੱਲ ਤਾਂ ਸਮਝਦੀ ਨਹੀਂ ਹੈਗੀ।
ਤੂੰ ਤਾਂ ਐਂ ਕਹਿੰਦੀ ਵੀ ਹਾਂ ਸਾਡੇ ਤਾਂ ਮੁੰਡੇ ਹੋਈ ਜਾਣ, ਫਿਰ ਨੂੰਹਾਂ ਕਿੱਥੋਂ ਆਉਣਗੀਆਂ?
ਨਾਲੇ ਤੈਨੂੰ ਢਿੱਲੀ ਮੱਠੀ ਨੂੰ ਇਹੀ ਚਾਹ ਪਾਣੀ ਦਿਆ ਕਰਨਗੀਆਂ। ਦੇਖੀ ਜਦੋਂ ਮਾੜੀਆਂ ਜਿਹੀਆਂ ਵੱਡੀਆਂ ਹੋ ਗਈਆਂ, ਫੇਰ ਕਹਿ ਕਰ ਪੋਤੇ ਤਾਂ ਲਵੇ ਨਹੀਂ ਲੱਗਦੇ ਹੈਗੇ।
ਤੂੰ ਇਹ ਗੱਲ ਸੋਚ ਕੇ ਦੇਖੀ ਕੱਲੀ ਤੂੰ, ਆਪਣੇ ਪਿੰਡ 'ਚ ਕਿੰਨੇ ਹੋਏ ਨੇ ਦੇਖ ਲੈ ਇਹੋ ਜਿਹੇ ਕੰਮ ਵੀ ਹਾਂ ਮੁੰਡੇ ਲੈ ਸਾਂਭਦੀ ਨਹੀਂ ਕਿ ਬੁੜਾ ਬੁੜੀ ਨੂੰ, ਆਪਦੀ ਉਹਨਾਂ ਦੀ ਕੁੜੀ ਸਾਂਭਦੀ ਆ।
ਹਾਂ ਹਾਂ,
ਵੇ ਬੇਬੀ ਮੈਨੂੰ ਇੰਨੀਆਂ ਗੱਲਾਂ ਨਾ ਸਮਝਾ ਤੂੰ।
ਹੁਣ ਤਾਂ ਤੁਹਾਡੇ ਦਿਮਾਗ 'ਚ ਗੱਲ ਆਉਂਦੀ ਨਹੀਂ ਹੈਗੀ, ਬਸ ਤੁਸੀਂ ਤਾਂ ਜਿਵੇਂ ਤੀਵੀਆਂ ਕਹੀ ਜਾਂਦੀਆਂ ਨੇ ਉਹੀ ਸੁਣੀ ਜਾਂਦੇ ਹੋ, ਅਸਰ ਕਰੀ ਜਾਂਦੇ ਹੋ ਉਹਨਾਂ ਗੱਲਾਂ ਤੇ।
ਉਹ ਮੈਨੂੰ 20 ਵਾਰੀ ਕਹਤਾ ਬੁੜੀਆਂ ਨੇ, ਮੈਂ ਤਾਂ ਖੜਕਾ ਦੇਣਾ ਫਿਰ।
ਨਾਲੇ ਕਿਸੇ ਬਾਬੇ ਕੋਲ ਕੁਛ ਨਹੀਂ, ਕਿੰਨੀਆਂ ਸੋਨੇ ਕੂਣੀਆਂ ਤੱਕ ਰਗੜ ਲੀਆਂ ਹੁਣ, ਕਿੰਨੇ ਉਹ ਹੋੜ ਹੋੜ ਕਰੇ ਨੇ ਸੋਨੇ।
ਨਹੀਂ ਹੈਗਾ ਬਹੁਤ ਕੁਛ ਹੈਗਾ ਬਾਈ, ਜੇ ਆਪਾਂ ਨਿਸ਼ਾ ਨਾਲ ਕਰੀਆਂ ਉਹ ਕਰਾਂਗੇ ਸਭ ਕੁਛ। ਇਹਨਾਂ ਨੇ ਕੋਈ ਨਿਸ਼ਾ ਨਾਲ ਉੱਥੇ ਨਾ ਤਾਂ ਮੱਥਾ ਟੇਕਣ ਗਏ ਨੇ ਕਦੇ। ਮੈਂ ਮੇਰੇ ਕੱਲੀ ਦੇ ਆਉਣ ਦਾ ਨਾਲ ਕੀ ਬਣਦਾ ਆ?
ਮੈਨੂੰ ਐਂ ਦੱਸ ਮੰਮੀ, ਮੈਨੂੰ ਐਂ ਦੱਸ ਬੇਬੇ, ਰੱਬ ਨੂੰ ਮਿਲ ਗਿਆ ਕੋਈ ਹੈ?
ਹਾਂ, ਜੇ ਬਾਬੇ ਐ ਮੁੰਡੇ ਦੇਣ ਲੱਗ ਗਏ, ਫਿਰ ਤਾਂ ਕੁੜੀ ਕਿਸੇ ਦੇ ਹੋਣੀ ਐ ਨਹੀਂ, ਫਿਰ ਮੁੰਡਿਆਂ ਦਾ ਕੀ ਕਰਨਗੇ ਕੱਲਿਆਂ ਨੂੰ?
ਨਹੀਂ ਕਿੰਨੇ ਮੈਨੂੰ ਐ ਦੱਸ ਕਾਇ ਤੈਨੂੰ ਕਿਹਦੇ ਕਿਤੇ ਨਾਂ ਲਵਾਂ ਮੈਂ? ਕਾਇ ਨੇ ਪਰਤਿਆਲੇ ਸਭ ਦੇ ਮੁੰਡੇ ਹੋਏ ਨੇ, ਨੀਚਾ ਨਾਲ ਖਾਧੀਆਂ ਨੇ ਪੁੜੀਆਂ ਜਿਨ੍ਹਾਂ ਨੇ।
ਮੰਮੀ, ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈਗਾ, ਬਾਬਿਆਂ ਦੀਆਂ ਪੁੜੀਆਂ 'ਚ ਕੁਛ ਨਹੀਂ ਹੈਗਾ।
ਇਹ ਤਾਂ ਬਾਈ ਬੋਲੀ ਹੋ ਰਹੀ ਆ ਕਰਦੀ ਐਵੇਂ ਕਰੀ ਜਾਂਦੇ ਨੇ।
ਨਹੀਂ ਉਹ ਕਰਨੀ ਵਾਲੇ ਸੰਤ ਨੇ ਬਾਈ, ਕਰਨੀ ਵਾਲੇ ਸੰਤ ਨੇ, ਤੁਸੀਂ
ਹਾਂ,
ਹਾਂ।
ਨਹੀਂ ਮੰਨਦੇ ਹੈਗੇ ਗੱਲ, ਤੁਸੀਂ ਨਹੀਂ ਮੰਨਦੇ।
ਇਹ ਤਾਂ ਪਤਾ ਨਹੀਂ ਕੀ ਮੁੰਡਾ ਮੁੰਡਾ ਮੁੰਡਾ, ਸਮਝ ਜੋ ਮਾੜਾ ਮੋਟਾ।
ਸਮਝੋ ਮਾੜਾ ਮੋਟਾ ਤੁਸੀਂ ਨੀ, ਮੈਂ ਤਾਂ ਸਮਝਦੀ ਹਾਂ, ਤੁਸੀਂ ਨਹੀਂ ਸਮਝਦੇ। ਜੇ ਤੁਸੀਂ ਸਮਝੋ ਫੇਰ ਆ। ਇਹ ਪਿੱਛੇ ਤਾਂ ਸਾਰੇ ਪੈ ਰਹੇ ਹੋ, ਮੈਂ ਕਿਹੜਾ ਕੋਈ ਆਪਦੇ ਵਾਸਤੇ ਕਹਿਣੀ ਐ? ਨਹੀਂ ਮੈਂ ਤਾਂ ਐ ਕਹਿਣੀ ਜਵਾਕ ਪਾਲੂਗਾ ਕਿਵੇਂ ਦੋ ਨੂੰ? ਗਾਹਾਂ ਦੇਖੀ, ਗਾਹਾਂ ਮੂੰਹ ਨਹੀਂ ਟੱਡੇ ਲੋਕਾਂ ਦੇ ਹੁੰਦੇ ਹੈਗੇ ਜਦ ਗਾਹਾਂ ਹੁਣ ਵੇਲੇ ਵੀ ਇਹਨਾਂ ਨੇ ਮੂੰਹ ਟੱਟਦੇ ਨੇ, ਗਾਹਾਂ ਪੜ੍ਹਾਈਆਂ ਲਿਖਾਈਆਂ ਖਰਚੇ ਕਿੰਨੇ ਹੋਣਗੇ ਦੇਖੀ, ਦੋਵਾਂ ਨੂੰ ਕਿਵੇਂ ਪਾਲੂਗਾ? ਮੈਂ ਤਾਂ ਰੋਨੀ ਆ ਜਾਨ ਨੂੰ, ਹੋਰ ਕੀ ਮੈਂ ਉਹ ਕਰਦੀ ਆ। ਕੱਲ੍ਹ ਉਹ ਤੇਰਾ ਬਾਪ ਮੇਰੇ ਮਗਰ ਪੈ ਗਿਆ, ਉਹਨੇ ਮੇਰੇ ਐਡਾ ਹੱਥ ਚੱਕਿਆ ਕੱਲ੍ਹ, ਕਹਿੰਦਾ ਤੂੰ ਐਂ ਕਾਹਤੋਂ ਕਹਿਨੀ ਆ? ਮੈਂ ਤਾਂ ਕਹਿਨੀ ਆ ਵੀ ਜਵਾਕ ਕਿਵੇਂ ਪਾਲੂਗਾ ਦੋ ਨੂੰ? ਮਾੜੀ ਮੋਟੀ ਲੰਮੀ ਨਿਗਾਹ ਮਾਰਿਆ ਕਰੋ ਗਾਹਾਂ, ਤੁਸੀਂ ਜਮੀ ਨਹੀਂ ਮਾਰਦੇ।
ਭਾਬੀ ਸੌਂ ਗਈ?
ਹਾਂ, ਸੌਂ ਗਈ ਦੀਦੀ।
ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਤੀ।
ਹਾਂਜੀ।
ਮੈਂ ਕਹਿਣੀ ਆ ਵੀ ਹੁਣ ਤਾਂ ਬਰਕਤ 20 ਦਿਨਾਂ ਦੀ ਹੋ ਗਈ।
ਹਾਂਜੀ।
ਵੀ ਮੈਂ ਫਿਰ ਜਾਊਂਗੀ, ਤੈਨੂੰ ਪਤਾ ਹੀ ਹੈ ਵੀ ਉੱਥੇ ਸਰਦਾ ਨਹੀਂ ਹੈਗਾ। ਮੈਂ ਮਮਤਾ ਨੂੰ ਛੱਡ ਕੇ ਆਈ ਹਾਂ ਉੱਥੇ।
ਹਾਂ। ਹਾਂਜੀ।
ਮੈਂ ਤੈਨੂੰ ਪੰਜੀਰੀ ਰਲਾ ਦਾਨੀ ਆ। ਮੰਮੀ ਦੇ ਤਾਂ
ਪੰਜੀਰੀ ਦੀ ਤਾਂ ਕੀ ਲੋੜ ਸੀ ਦੀਦੀ।
ਲੈ, ਜੇ ਖਾਏਂਗੀ ਤਾਂ ਹੀ ਖੜੀ ਹੋਏਂਗੀ। ਨਾਲ ਤੈਨੂੰ ਮੰਮੀ ਦੇ ਸੁਭਾਅ ਦਾ ਤਾਂ ਪਤੀ ਆ, ਮੰਮੀ ਤੈਨੂੰ ਕਿਹੜਾ ਪੰਜੀਰਾ ਰਲਾ ਕੇ ਦਊਗੀ। ਆਪਦਾ ਵਧੀਆ ਖਾਇਆ ਪੀਆ ਕਰੀ ਤਾਂ ਆਪਦੀਆਂ ਧੀਆਂ ਨੂੰ ਪਾਲੇਂਗੀ। ਦੂਜੀ ਗੱਲ, ਨਾਲ ਬੇਬੇ ਵਿਚਾਰੀ ਕਿੱਥੋਂ ਲੈ ਕੇ ਆਊਗੀ ਉੱਥੇ? ਜੇ ਤਾਂ ਮਾਸੀ ਹੁੰਦੀ, ਮਾਸੀ ਤਾਂ ਆ ਜਾਂਦੀ, ਭੱਜੀ ਆਉਂਦੀ ਮਾਸੀ ਤਾਂ, ਹਨਾ।
ਉਹ ਤਾਂ ਹੈਗਾ।
ਹੁਣ ਵਿਚਾਰੀ ਬੇਬੇ ਢਿੱਲੀ ਮੱਠੀ ਰਹਿ ਗਈ, ਕਿਹੜੀ ਪੰਜੀਰੀ ਲੈ ਕੇ ਆਊਗੀ ਉਹ? ਉਹਨੂੰ ਫੋਨ ਕਰਕੇ ਕਹਿ ਦੀ ਬੇਬੇ ਨੂੰ ਵੀ ਬੇਬੇ ਤੂੰ ਨਾ ਹੀ ਲੈ ਕੇ ਪੰਜੀਰੀ, ਵੀ ਮੈਨੂੰ ਉਰੀ ਰਲਾਤੀ, ਮੈਂ ਉਰੇ ਤੈਨੂੰ ਪੰਜੀਰੀ ਰਲਾ ਜੂੰਗੀ, ਆਪਦਾ ਖਾਇਆ ਪੀਆ ਕਰੀ। ਨਾਲੇ ਮੰਮੀ ਦੀਆਂ ਗੱਲਾਂ ਕਨੀ ਧਿਆਨ ਨਾ ਦੇਈਂ। ਹੁਣ ਤਾਂ ਤੈਨੇ ਜੇ ਖਾਏ ਪੀਏਂਗੀ ਨਾ ਤਾਂ ਖੜੀ ਹੋਏਂਗੀ, ਟਾਈਮ ਆ ਤੇਰਾ ਹੁਣ ਖਾਣ ਪੀਣ ਦਾ ਹੈ, ਤਾਂ ਆਪਦੀਆਂ ਧੀਆਂ ਨੂੰ ਪਾਲੇਂਗੀ। ਨਹੀਂ ਤਾਂ ਲੋਕਾਂ ਨੇ ਨਾ ਤਾਨੇ ਮਾਰ ਮਾਰ ਕੇ ਜਿਉਣ ਨਹੀਂ ਦੇਣਾ, ਲੋਕ ਬਹੁਤ ਜ਼ਿਆਦਾ ਦੰਦ ਪੀਸਦੇ ਨੇ।
ਉਹ ਤਾਂ ਹੈਗਾ ਦੀਦੀ, ਵੀ ਜੇ ਬੇਬੇ ਨਾ ਪੰਜੀਰੀ ਲੈ ਕੇ ਆਈ ਨਾ, ਮੰਮੀ ਨੇ ਮੈਨੂੰ ਹੋਰ ਵੀ ਜ਼ਿਆਦਾ ਤਾਨੇ ਮਿਹਣੇ ਮਾਰਨੇ ਨੇ।
ਕੁਛ ਨਹੀਂ ਹੁੰਦਾ ਹੈਗਾ, ਮੰਮੀ ਦੀ ਤਾਂ ਆਦਤ ਆ। ਮੰਮੀ ਦੀਆਂ ਗੱਲਾਂ ਨੂੰ ਤੂੰ ਦਿਲ ਤੇ ਨਾ ਲਾਇਆ ਕਰ, ਠੀਕ ਆ? ਨਾਲੇ ਮੈਂ ਹੁਣ ਤੈਨੂੰ ਕਹਿ ਰਹੀ ਆ, ਜੇ ਤੈਨੂੰ ਸੁੱਕਾ ਸਮਾਨ ਖਾਣਾ ਤਾਂ ਸੁੱਕਾ ਸਮਾਨ ਮੰਗਵਾ ਦਾਂਗੀ ਮੈਂ ਬਾਈ ਤੋਂ।
ਨਾ, ਉਹ ਤਾਂ ਕੋਈ ਗੱਲ ਨਹੀਂ ਦੀਦੀ, ਉਹ ਤਾਂ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਿਓ, ਪਰ ਮੈਨੂੰ ਡਰ ਲੱਗਦਾ ਮੰਮੀ ਤੋਂ।
ਨਹੀਂ, ਮੈਂ ਤੈਨੂੰ ਇਹੀ ਤਾਂ ਗੱਲ ਸਮਝਾਉਣੀ ਆ ਵੀ ਮੰਮੀ ਕਨੀ ਨਾ ਤੂੰ ਦੇਖ, ਤੂੰ ਆਪਦਾ ਜਿਹੜਾ ਤੇਰਾ ਜੀ ਕਰਦਾ ਉਹ ਚੀਜ਼ ਮੰਗਾ ਕੇ ਖਾ। ਆਪਦੀਆਂ ਧੀਆਂ ਨੂੰ ਤਾਂ ਹੀ ਪਾਲੇਂਗੀ ਜੇ ਖਾਏ ਪੀਏਂਗੀ ਕੁਛ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਹੁਣ ਦੇਖ ਲੈ, ਪਿਛਲੀ ਵਾਰ ਵੀ ਸੋਨੇ ਕਹਿਤਾ ਤੀ, ਮਨਾ ਕਰਤਾ ਤੀ, ਪਰ ਫੇਰ ਵੀ ਬੇਬੇ ਲੈ ਕੇ ਆਈ ਪੰਜੀਰੀ, ਫੇਰ ਵੀ ਮੰਮੀ ਨੇ ਇੰਨੀਆਂ ਗਾਲਾਂ ਦਿੱਤੀਆਂ।
ਚੱਲ ਕੋਈ ਨਾ, ਫੇਰ ਮੰਗਾ ਲਈ ਠਹਿਰ ਕੇ। ਐਨੇ ਮੈਂ ਉਰੇ ਰਲਾ ਜਾਨੀ ਆ, ਉਹ ਖਾ ਲਈ। ਫੇਰ 2-4 ਮਹੀਨਿਆਂ ਤੱਕ ਬੇਬੇ ਨੂੰ ਜਦੋਂ ਠੀਕ ਹੋਈ ਉਦੋਂ ਆ ਜੂਗੀ ਬੇਬੇ ਲੈ ਕੇ, ਠੀਕ ਆ? ਹੁਣ ਤੂੰ ਰੋਕ ਦੇ ਉਹਨੂੰ ਫੋਨ ਕਰਕੇ।
ਚੱਲ ਕੋਈ ਨਾ, ਤੁਸੀਂ ਇੱਕ ਵਾਰ ਨਹੀਂ ਮੰਮੀ ਨਾਲ ਗੱਲ ਕਰ ਲੈਂਦੇ।
ਕੋਈ ਨਾ, ਮੈਂ ਮੰਮੀ ਨਾਲ ਆਪੇ ਗੱਲ ਕਰ ਲੂੰ। ਬਸ ਮੈਂ ਤੇਰੇ ਵਾਸਤੇ ਪੰਜੀਰੀ ਤਾਂ ਰਲਾ ਕੇ ਜਾਊਂਗੀ, ਠੀਕ ਆ? ਉਹਨੇ ਨੀ ਤੈਨੂੰ ਰਲਾਉਣੀ ਹੈਗੀ ਜੇ ਤੈਨੂੰ ਐ ਮੰਮੀ ਰਲਾ ਕੇ ਦਊ।
ਚੱਲ
ਉਹਨੇ ਤਾਂ ਤੈਨੂੰ ਰੋਟੀ ਦੀ ਬੁਰਕੀ ਨਹੀਂ ਦੇਣੀ ਹੈਗੀ, ਆਪੇ ਕਰਕੇ ਖਾਣਾ ਪਿਆ ਕਰੂਗਾ ਤੈਨੂੰ।
ਉਹ ਤਾਂ ਪਤਾ ਹੀ ਆ।
ਪਹਿਲਾਂ ਦੇਖ ਲੈ ਕਿਸਮਤ ਵਕਤ ਕੀ ਕੁਛ ਕਰਿਆ ਤੀ, ਜਿੱਦੇ ਮੈਂ ਗਈ ਆ ਉਦੋਂ ਤੈਨੂੰ ਚਿੰਬੜ ਗਈ ਮਗਰੋਂ।
ਹੋਰ ਜੀ। ਉਹਦੀ ਮੰਮੀ ਨੇ ਕੰਮ ਨੂੰ ਲਾ ਲਿਆ ਸੀ।
ਹਾਂ, ਤਾਂ ਹੀ ਤੈਨੂੰ ਕਹਿਣੀ ਆ ਮੈਂ।
ਨਾ ਚੱਲ ਕੋਈ ਨਾ ਜੀ, ਮੈਂ ਤਾਂ ਕਹਿੰਦੀ ਵੀ ਨਹੀਂ ਹੈਗੀ ਕੁਛ।
ਹਾਂ,
ਚੱਲ ਤੁਸੀਂ ਜਿੰਨਾ ਟਾਈਮ ਲੰਘਾ ਦੋਗੇ ਵਧੀਆ ਜੀ, ਬਾਕੀ ਤਾਂ ਫਿਰ ਕਰਨਾ ਹੀ ਆ।
ਉਹ ਤਾਂ ਕੋਈ ਗੱਲ ਨਹੀਂ, ਮੈਨੂੰ ਕਿਹੜਾ ਇਹ ਲਾਡਲੀਆਂ ਨਹੀਂ ਹੈਗੀਆਂ।
ਉਹ ਤਾਂ ਹੈਗਾ ਜੀ, ਸੋਨੂੰ ਤਾਂ ਬਥੇਰਾ।
ਹਾਂ, ਟਾਈਮ ਲੰਘਾਉਣਾ ਹੀ ਤਾਂ ਕੀ ਗੱਲ ਆ, ਮੈਂ ਤਾਂ ਹੋਰ ਰਹਿ ਜਾਂਦੀ ਜੇ ਉੱਥੇ ਸਰਦਾ ਹੁੰਦਾ।
ਤੈਨੂੰ ਪਤਾ ਹੀ ਆ ਭਾਬੀ, ਫਿਰ ਮਮਤਾ ਦਾ ਵੀ ਔਖੀ ਆ ਉੱਥੇ ਉਹਦੇ ਸਹੁਰੇ, ਉਹਦੀ ਸੱਸ ਤੋਂ ਕੋਈ ਕੰਮ ਧੰਦਾ ਬਣਦਾ ਨਹੀਂ ਹੈਗਾ ਨਾ ਵਿਚਾਰੀ ਨੂੰ, ਉਹਨੇ ਵੀ ਆਪਦਾ ਘਰ-ਬਾਰ ਦੇਖਣਾ ਜਾ ਕੇ। ਚੱਲ ਇੰਨਾ ਕੁ ਟਾਈਮ ਲੰਘਾ ਜਾਂਦੀ ਆ ਉਹ ਆਪਣਾ ਵਧੀਆ, ਜੇ ਉਹ ਆ ਜਾਂਦੀ ਆ ਤਾਂ ਮੈਂ ਉਰੇ ਤੇਰਾ ਟਾਈਮ ਲੰਘਾ ਦਿੰਦੀ ਆ, ਹਨਾ।
ਉਹ ਤਾਂ ਹੈਗਾ ਦੀਦੀ।
ਹੋਰ ਐਂ ਰਲ ਮਿਲ ਕੇ ਟਾਈਮ ਪਾਸ ਹੋ ਜਾਊਗਾ।
ਹਾਂ, ਇਹ ਤਾਂ ਹੈਗਾ। ਤੁਸੀਂ ਮਮਤਾ ਵਾਸਤੇ ਵੀ ਕੱਪੜੇ ਲੈ ਜਿਓ।
ਕੋਈ ਨਾ, ਮੈਂ ਲੈ ਜੂੰਗੀ।
ਹੋਰ ਪਿਛਲੀ ਵਾਰ ਮੇਰੇ ਜ਼ਿਆਦਾ ਹੀ ਨਹੀਂ ਰਿਹਾ ਹੈਗਾ, ਵੀ ਚੱਲ ਫੇਰ ਵੀ ਹਨਾ ਮਾਨ ਤਾਨ ਹੋ ਜਾਂਦਾ।
ਮੈਂ ਦੇ ਤੇ ਉੱਥੋਂ, ਫਿਰ ਕੀ ਹੁੰਦਾ, ਉਰੋਂ ਦਿੱਤੇ ਕੋ ਉੱਥੋਂ ਦਿੱਤੇ, ਕੋਈ ਫਰਕ ਨਹੀਂ ਹੈਗਾ ਆਪਣੇ ਤੇ, ਠੀਕ ਆ?
ਚੱਲ ਫਰਕ ਤਾਂ ਕੀ ਹੈ ਵੀ ਚੱਲ ਫੇਰ ਵੀ ਹਨਾ ਵਿਚਾਰੀ ਆਪਦਾ ਸਾਰਾ ਕੰਮ ਧੰਦਾ ਛੱਡ ਕੇ ਆਉਂਦੀ ਆ, ਤੁਹਾਡਾ ਘਰ ਸਾਂਭਦੀ ਆ, ਆਪਣਾ ਟਾਈਮ ਲੰਘਾ ਜਾਂਦੀ ਆ, ਇੰਨੀ ਵਾਧੂ ਆ।
ਕੋਈ ਨਾ, ਕੋਈ ਨਾ, ਇੰਨਾ ਕੁ ਤਾਂ ਸਾਡੇ 'ਚ ਹੈਗਾ ਵੀ ਵਧੀਆ।
ਚਲ ਉਹ ਤਾਂ ਮੈਨੂੰ ਪਤਾ, ਜਦੋਂ ਤੁਸੀਂ ਮੇਰੇ ਨਾਲ ਇੰਨਾ ਬਣ ਕੇ ਰਹਿੰਦੇ ਹੋ, ਫਿਰ ਆਪਦੀ ਨਣਦ ਨਾਲ ਕਿਹੜਾ ਨਹੀਂ ਰਹਿੰਦੇ ਹੋਵੋਗੇ ਪਿਆਰ ਨਾਲ।
ਹਾਂ, ਕੋਈ ਨਾ, ਕੋਈ ਨਾ।
ਇਹ ਤਾਂ ਬਸ ਮੰਮੀ ਦੀ ਸੁਭਾਅ ਉਹ ਆ।
ਹਾਂ, ਤੂੰ ਇਹ ਚੀਜ਼ ਦੀ ਟੈਨਸ਼ਨ ਨਾ ਲੈ, ਮੈਂ ਆਪੇ ਦੇ ਦੂੰਗੀ, ਠੀਕ ਆ?
ਠੀਕ ਆ।
ਤੂੰ ਆਪਦਾ ਕੁੜੀਆਂ ਦਾ ਕਨੀ ਧਿਆਨ ਰੱਖਿਆ ਕਰੀ, ਆਪਦਾ ਵਧੀਆ ਪਾ ਲਈ, ਵਧੀਆ ਖਾਈ ਪੀ, ਠੀਕ ਆ?
ਕੋਈ ਨੀ। ਠੀਕ ਆ।
ਕਿਸੇ ਦੀ ਗੱਲ ਨੂੰ ਦਿਲ ਤੇ ਨਾ ਲਾਈ।
ਨਾ ਨਾ ਜੀ।
ਹਾਂ, ਮੈਂ ਰਲਾਉਣੀ ਆ ਪਨੀਰ, ਠੀਕ ਆ?
ਠੀਕ ਆ ਜੀ।
ਹਾਂ।
ਹੂੰ, ਚਲੋ।